ਇਹੋ ਜਿਹੇ ਜਿੱਦਾਂ ਦਾ ਬੌਕਰ ਦਾ ਐਮਐਲਏ ਬਣਨਾ, ਮੈਂ ਥੁੱਕਦਾ ਵੀ ਨਹੀਂਗਾ, ਸਪਿਟ ਵੀ ਨਹੀਂ ਕਰਦਾ।
ਹੂੰ
ਇਹ ਮੈਨੂੰ ਮਿਨਿਸਟਰ ਬਣਾਉਂਦੇ, ਚੀਫ ਮਿਨਿਸਟਰ, ਮੈਂ ਸਪਿਟ ਨਹੀਂ ਕਰਦਾ। ਮੈਂ ਆਪਣੀ ਹਿੰਮਤ ਨਾਲ ਬਣੂੰਗਾ ਜਿੱਦਣ ਬਣਨਾ। ਉਹ ਅਕਾਲ ਪੁਰਖ ਵਾਹਿਗੁਰੂ ਨੇ ਬਣਾਉਣਾ ਤੇ ਲੋਕਾਂ ਨੇ ਬਣਾਉਣਾ ਵਾ। ਇਹ ਕੌਣ ਹੈ ਬੰਦੇ ਮੈਨੂੰ ਬਣਾਉਣ ਵਾਲੇ? ਖਹਿਰੇ ਦੇ ਉੱਤੇ ਪੰਜ ਮੁਕੱਦਮੇ ਨੇ, ਹਲੇ ਤੁਸੀਂ ਤਾਂ ਦੂਜੇ ਅਖੀਰਲੇ ਦੋ ਦੇਖੇ ਨੇ, ਕਿਉਂਕਿ ਤਿੰਨਾਂ ਪਹਿਲਿਆਂ 'ਚ ਮੈਨੂੰ ਫੜ ਨਹੀਂ ਸਕੇ। ਇਹ ਨਾ ਮੈਨੂੰ ਜੇਲ੍ਹ ਘਲਾਉਂਦਾ, ਨਾ ਪਰਚੇ ਦਰਜ ਕਰਦਾ, ਸ਼ਾਇਦ ਮੈਂ ਸੰਗਰੂਰ 'ਚ ਇਲੈਕਸ਼ਨ ਨਾ ਲੜਦਾ। ਕਾਂਗਰਸ ਹਾਈ ਕਮਾਂਡ ਨੂੰ ਠਣਕੀ ਕਿ ਇੱਕ ਬੰਦੇ ਨਾਲ ਯਾਰ ਇੰਨੀ ਜ਼ਿਆਦਤੀ ਹੋਈ ਆ, ਕਿਉਂ ਨਾ ਇਹਨੂੰ ਅਸੀਂ ਖੜਾ ਕਰੀਏ ਭਗਵੰਤ ਦੇ ਸਾਹਮਣੇ। ਕੱਲ ਨੂੰ ਜੇ ਮੈਂ ਜਿੱਤ ਗਿਆ, ਇਹਦੇ ਪੱਲੇ ਕੀ ਰਹਿਣਾ ਵਾ? ਇਹ ਡੰਮੀ ਚੀਫ ਮਿਨਿਸਟਰ ਰਹਿ ਜਾਊਗਾ। ਪਹਿਲਾਂ ਵੀ ਡੰਮੀ ਸੀ ਦਿੱਲੀ ਵਾਲੇ ਚ, ਪਰ ਉਦੋਂ ਖਤਮ ਹੀ ਹੋ ਜਾਊਗਾ। ਕਿਸੇ ਆਈਏਐਸ ਅਫਸਰ ਨੇ ਫੋਨ ਨਹੀਂ ਚੱਕਣਾ। ਮਤਲਬ ਜਿਹੜੀ ਪਾਰਟੀ ਕੋਲ ਬੰਦਾ ਹੀ ਹੈ ਨਹੀਂ ਲੜਾਉਣ ਵਾਸਤੇ, ਉਹ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰੀ ਜਾਂਦੇ ਆ। ਸਾਡੇ ਹਮਲਾ ਕਰਤਾ ਹਰਿਆਣਾ ਪੁਲਿਸ ਨੇ ਅੰਦਰ ਵੜ ਕੇ, ਇਹਨਾਂ ਨੂੰ ਕੋਈ ਸ਼ਰਮ ਨਹੀਂ ਆਈ। ਆਹ ਸਰਬਜੀਤ ਕੌਰ ਮਾਣੂਕੇ ਨੇ ਐਨ ਆਰ ਆਈ ਦੀ ਜਗਰਾਉਂ ਦੀ ਕੋਠੀ ਦੱਬ ਲਈ ਕੈਨੇਡਾ ਵਾਲਿਆਂ ਦੀ, ਇਹਨਾਂ ਦੇ ਮੂੰਹ 'ਚ ਜ਼ੁਬਾਨ ਹੈ ਨਹੀਂ ਸੀਗੀ। ਆਹ ਜਿਹੜਾ ਆਹ ਜਿਹੜਾ ਕਟਾਰੂ ਚੱਕ ਜਿਹਾ ਕੀ ਚੀਜ਼ ਹੈ? ਮਤਲਬ ਬਦਫੈਲੀਆਂ ਕਰਨ ਵਾਲਾ ਬੰਦਾ, ਉਹਨੂੰ ਰੱਖ ਕੇ ਬੜੀ ਸ਼ਾਨ ਮਹਿਸੂਸ ਕਰਦੇ ਨੇ ਕਿ ਅਸੀਂ ਕਟਾਰੂ ਚੱਕ ਰੱਖਿਆ ਹੋਇਆ। ਉਸ ਮੂਸੇ ਵਾਲੇ ਦਾ ਨਵਾਂ ਜਿਹੜਾ ਦੂਸਰਾ ਉਹਦਾ ਬੇਟਾ ਪੈਦਾ ਹੋਇਆ, ਉਹਦਾ ਕਿੰਨੀ ਛੇਤੀ ਭੱਜੇ ਗਏ ਪੁਲਿਸ ਪਤਾ ਕਰਾਉਣ ਲਈ ਕਿ ਕੀ ਇਹ ਆਈਵੀਐਫ ਕਰੈਕਟ ਪ੍ਰੋਸੀਜਰ ਨਾਲ ਹੋਇਆ ਕਿ ਗੈਰ ਕਾਨੂੰਨੀ, ਪਰਚਾ ਤਾਂ ਨਹੀਂ ਕਰਨਾ ਚਾਹੀਦਾ ਸਾਨੂੰ।
ਹੂੰ ਹੂੰ
ਮਤਲਬ ਸਿੱਧੂ ਮੂਸੇਵਾਲੇ ਨੂੰ ਇਨਸਾਫ ਦੇਣ ਦੇ ਬਜਾਏ ਬਲਕੌਰ ਸਿੰਘ ਤੇ ਸਾਡੀ ਭੈਣ ਚਰਨ ਕੌਰ ਨੂੰ ਟੌਰਚਰ ਕਰ ਰਹੇ ਨੇ। ਮਤਲਬ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲੱਗ ਗਈਆਂ, ਉਹਨਾਂ ਦੀਆਂ ਔਰਤਾਂ ਪੱਚੀ ਦਿਨ ਭੁੱਖੀਆਂ ਰਹੀਆਂ, ਤੈਨੂੰ ਕੋਈ ਸ਼ਰਮ ਨਹੀਂ ਆਈ? ਇਹ ਸਾਰੇ ਮਸਲੇ ਕਿਤੇ ਐਵੇਂ ਹੀ ਆ ਪੰਜਾਬ ਦੇ। ਕਿਸਾਨਾਂ ਦੀ ਕੁੱਟਮਾਰ, ਇਹਨਾਂ ਨੇ ਇਨਕਲਾਬ ਸ਼ਬਦ ਦਾ ਗਰਭਪਾਤ ਕੀਤਾ, ਜਿਹਦਾ ਪ੍ਰੈਗਨੈਂਸੀ ਅਬੋਰਟ ਕਰਤੀ ਰੈਵੋਲੂਸ਼ਨ ਦੀ।
ਹੂੰ
ਮਤਲਬ ਕੋਈ ਇਸ਼ੂ ਨੂੰ ਇਸ਼ੂ ਸਮਝਦੇ ਨਹੀਂ, ਬਸ ਇਹਨਾਂ ਨੂੰ ਕੇਜਰੀਵਾਲ ਹੀ ਦਿਸਦਾ। ਜਦੋਂ ਕੇਜਰੀਵਾਲ ਫੜਿਆ ਗਿਆ ਫਿਰ ਬਾਂ ਬਾਂ ਚੀਕਾਂ ਮਾਰਦੇ ਉੱਥੇ ਨੱਠੇ ਦਿੱਲੀ ਗਏ, ਸੜਕਾਂ ਤੇ ਲਿਟਦੇ ਗਏ।
ਹੂੰ
ਮਹਾਰਾਜ ਇਹਨਾਂ ਨੇ ਕਾਂਗਰਸ ਦਾ ਵਕੀਲ ਕੀਤਾ ਸਿੰਘ ਵੀ, ਬਤਾਲੀ ਕਰੋੜ ਰੁਪਇਆ ਦਿੱਤਾ ਉਹਨੂੰ ਕਾਂਗਰਸ ਦੇ ਐਡਵੋਕੇਟ ਨੂੰ, ਜਿਹਨੂੰ ਪਹਿ ਹੁਣ ਤਾਂ ਕਾਂਗਰਸ ਦਾ ਸਮਝੌਤਾ ਹੁਣ ਹੋਇਆ ਨਾ ਸਿਸੋਡੀਆ ਦੀ ਅਰੈਸਟ ਵੇਲੇ।
ਹਾਂਜੀ।
ਨਾਲੇ ਤੁਸੀਂ ਕਹਿੰਦੇ ਸੀ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ congress ਕੇ ਸਾਥ ਸਮਝੌਤਾ ਨਹੀਂ ਕਰੇਂਗੇ ਹਮ, ਮਰ ਜਾਏਂਗੇ, ਬੱਚੋਂ ਕੀ ਸੌਗੰਧ ਖਾਤੇ। ਉਹਨਾਂ ਨੇ ਕੀਤਾ।
ਪੰਜਾਬ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਇਸ ਵੇਲੇ ਕਿਹੜੇ ਮੁੱਦੇ ਸਭ ਤੋਂ ਜ਼ਿਆਦਾ ਹਿੱਟ ਕਰ ਰਹੇ ਨੇ? ਕਿਉਂਕਿ ਜਦੋਂ ਪੋਜ਼ਿਟਿਵਸ ਲੈਂਦੇ ਆ ਤਾਂ ਆਮ ਆਦਮੀ ਪਾਰਟੀ ਜਿਹੜੀ ਬਿਜਲੀ ਮੁਫਤ ਦਿੱਤੀ ਆ, ਉਸ ਚੀਜ਼ ਨੂੰ ਗੇਨ ਕਰਦੀ ਹੋਈ ਨਜ਼ਰ ਆ ਰਹੀ।
ਸੱਠ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਾ ਚਾੜਤਾ ਇਹਨਾਂ ਨੇ। ਮੰਗੀ ਨਹੀਂ ਸੀ ਕਿਸੇ ਨੇ ਮੁਫਤ ਬਿਜਲੀ, ਉਹਨਾਂ ਕੋਲ ਪੌੜੀ ਵੀ ਨਹੀਂ ਰਹਿ ਗਈ ਵਿਚਾਰਿਆਂ ਕੋਲ। ਪਿੰਡ 'ਚ ਜਾਂਦੇ ਨੇ ਕੰਮ ਕਰਾਉਣ, ਕਹਿੰਦੇ ਪੌੜੀ ਦੇ ਕੇ ਜਾਇਓ ਸਾਨੂੰ ਜੀ। ਗੱਡੀ ਨਹੀਂ ਰਹਿ ਗਈ, ਤਾਰਾਂ ਨਹੀਂ ਹੈਗੀਆਂ, ਮੰਗਦੇ ਨੇ ਕਿ ਟਰਾਲੀ ਵੀ ਤੁਸੀਂ ਲਿਆਓ, ਟਰਾਂਸਫਾਰਮਰ ਚੱਕਣਾ ਤਾਂ ਪੌੜੀ ਵੀ ਸਾਨੂੰ ਚਾਹੀਦੀ ਤੁਹਾਡੀ। ਤੇ ਕਾਹਦਾ ਬਿਜਲੀ ਬੋਰਡ ਹੈ ਜੀ?
ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਚੀਜ਼ ਤਾਂ ਪਿਛਲੇ ਸਮੇਂ ਨੂੰ ਦੇਖ ਕੇ ਅਸੀਂ ਸਾਰੇ ਸਮਝ ਗਏ ਹਾਂ ਕਿ ਭਾਰਤ ਦੇ ਮਾਹੌਲ ਨੂੰ ਪੰਜਾਬ ਜਿਹੜਾ ਉਹ ਬੋਦਰ ਨਹੀਂ ਕਰਦਾ। ਦੇਸ਼ ਦੇ ਵਿੱਚ ਕੋਈ ਹਵਾ ਚੱਲਦੀ ਹੋਵੇ, ਪੰਜਾਬ ਦੇ ਲੋਕ ਇੱਕ ਸ਼ਖਸੀਅਤ ਨੂੰ ਜਿਹੜਾ ਆ ਉਹ ਤਰਜੀਹ ਦੇਣਾ ਜਿਹੜਾ ਆ ਉਹ ਸਮਝ ਗਏ ਨੇ। ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਅਕਾਲੀ ਦਲ ਪੰਜਾਬ ਦੇ ਉੱਤੇ ਕਾਬਜ਼ ਸੀ ਤਾਂ ਉਸ ਵੇਲੇ ਭਗਵੰਤ ਮਾਨ ਨੂੰ lok sabha ਦੇ ਵਿੱਚ ਸੰਗਰੂਰ ਵਾਲਿਆਂ ਨੇ ਭੇਜਿਆ।
ਸੰਗਰੂਰ ਵਾਲਿਆਂ ਨੇ ਹੀ ਭਗਵੰਤ ਮਾਨ ਨੂੰ ਮੁੱਖ ਮੰਤਰੀ ਰਹਿੰਦਿਆਂ lok sabha ਹਰਾਇਆ। ਅੱਜ ਸੰਗਰੂਰ ਦੀ ਗੱਲ ਕਰਾਂਗੇ। ਸੰਗਰੂਰ lok sabha ਦੇ ਉੱਤੇ ਕਾਂਗਰਸ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹ ਇਲੈਕਸ਼ਨ ਲੜ ਰਹੇ ਨੇ। ਕੀ ਮਾਹੌਲ ਰਹਿਣ ਵਾਲਾ? ਸੁਖਪਾਲ ਖਹਿਰਾ ਭੁਲੱਥ ਤੋਂ ਐਮਐਲਏ ਨੇ। ਖਹਿਰਾ ਸਾਹਿਬ ਸਾਡੇ ਨਾਲ ਨੇ। ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਬਹੁਤ ਸ਼ੁਕਰੀਆ ਜੀ।
ਖਹਿਰਾ ਸਾਹਿਬ, ਕਿੰਨਾ ਕੁ ਸਮਝਿਆ ਸੰਗਰੂਰ ਨੂੰ?
ਸਮਝਿਆ ਤਾਂ ਮੈਂ ਸਾਰਾ ਪੰਜਾਬ ਹੋਇਆ, ਮੈਂ ਬਹੁਤ ਵਿਜ਼ਿਟ ਕੀਤਾ ਸਾਰੀ। ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀ, ਮੈਂ ਬਹੁਤ ਪੰਜਾਬ ਦੇ ਹਿੱਸੇ ਘੁੰਮਿਆ, ਬੜੇ ਜ਼ੋਰਦਾਰ ਢੰਗ ਨਾਲ ਕੰਮ ਕੀਤਾ। ਉਦੋਂ ਵੀ ਮੈਂ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਸੰਗਰੂਰ ਦੇ ਨੇ, ਇੰਪੋਰਟੈਂਟ ਕੋਈ ਇਸ਼ੂ ਉੱਠਿਆ, ਕੁਠਾਲੇ ਗਿਆ, ਬਿਨੜਾ ਗਿਆ, ਘਰਾਚੋਂ, ਛਾਜਲੀ, ਸੰਘਰੇੜੀ, ਇਹ ਸਾਰੇ ਪਿੰਡ ਮੋਸਟਲੀ ਇਹਨਾਂ ਚੋਂ ਬਹੁਤ ਸਾਰੇ ਮੈਂ ਵਿਜ਼ਿਟ ਕੀਤੇ ਹੋਏ ਨੇ।
ਹੂੰ
ਆ ਦੁੱਗਾ ਹੈ ਸਾਡੇ ਲਾਗੇ, ਮੇਵਾ ਸਿੰਘ ਸਾਡਾ ਇੱਕ ਜਥੇਦਾਰ ਉੱਥੋਂ ਦਾ, ਬਹਾਦਰਪੁਰ ਖਹਿਰਿਆਂ ਦਾ ਪਿੰਡ ਆ, ਉਸ ਤੋਂ ਅਗਲਾ ਪਿੰਡ ਚਲ ਜਾਓ।
ਹੂੰ
ਇਹ ਸਾਰੇ ਨਾ ਪਿੰਡ ਮੇਰੇ ਇੱਕ ਕਿਸਮ ਦੇ ਲੋਟ ਆਫ ਵਿਲੇजेस ਵਿਜ਼ਿਟਡ, ਬਲਕਿ ਸਾਰਾ ਪੰਜਾਬ ਮੈਂ ਟਰੈਵਲ ਕੀਤਾ ਸੀਗਾ।
ਹਾਂ
ਤੋਂ ਮੈਂ ਸੰਗਰੂਰ ਨੂੰ ਅੱਛੀ ਤਰ੍ਹਾਂ ਇੰਨਾ ਸਮਝਦਾ ਕਿ ਇਹ ਉਲਟ ਫੇਰ ਕਰਦੇ ਨੇ, ਜਿੱਧਰ ਨੂੰ ਹਵਾ ਦੂਜੀ ਵਗਦੀ ਹੈ ਤੇ ਉਲਟ ਕੰਮ ਚੱਲਦਾ ਵਾ।
ਹੂੰ
ਇਹ ਹੈ ਪੰਜਾਬ ਦਾ ਅਸਲ ਜਿਹਨੂੰ ਕਹਿੰਦੇ ਇਨਕਲਾਬ। ਆਹ ਜਿਹੜਾ ਕੇਜਰੀਵਾਲ ਵਾਲਾ ਇਨਕਲਾਬ ਨਹੀਂ, ਇਹ ਅਸਲੀ ਇਨਕਲਾਬੀ ਇਹ ਨੇ।
ਹਾਂ ਤੁਸੀਂ ਪਹਿਲੇ ਸਵਾਲ ਦੇ ਜਵਾਬ ਦੇ ਵਿੱਚ ਨਾ ਇੱਕ ਸਵਾਲ ਹੀ ਖਾ ਗਏ, ਉਹ ਇਹ ਕਿ ਤੁਹਾਨੂੰ ਟੀਚਰ ਕੀਤੀ ਜਾ ਰਹੀ ਸੀ ਮੀਤ ਹੇਅਰ ਵੱਲੋਂ, ਹਨਾ, ਕਿ ਖਹਿਰਾ ਸਾਹਿਬ ਨੂੰ ਦਸ ਪਿੰਡਾਂ ਦੇ ਨਾਂ ਪੁੱਛ ਲਓ। ਮੈਨੂੰ ਲੱਗਦਾ ਦਸ ਦੇ ਨਾਂ ਤੁਸੀਂ ਪਹਿਲੇ ਸਵਾਲ ਦੇ ਜਵਾਬ 'ਚ ਹੀ ਦੇ ਦਿੱਤੇ।
ਚਲੋ ਹਾਂ, ਉਹਨੇ ਉਹ ਤਾਂ ਚਲੋ ਕੋਈ ਨਹੀਂ, ਉਹ ਤਾਂ ਐਵੇਂ ਇੱਕ ਇਹ ਸਾਰੀ ਨੇ ਟ੍ਰਿਕਰੀ ਹੈ।
ਹਾਂ
I don't believe in trickery. ਮੈਂ ਮੈਂ ਵਿਸ਼ਵਾਸ ਕਰਦਾ ਇਸ਼ੂਜ਼ ਦੇ ਵਿੱਚ, ਮੁੱਦੇ।
ਹੂੰ
ਹੁਣ ਮੀਤ ਹੇਅਰ ਮੈਨੂੰ ਇਹ ਤਾਂ ਕਹਿੰਦਾ ਦਸ ਪਿੰਡਾਂ ਦੇ, ਇਹਨੂੰ ਪੁੱਛੋ ਕਿ ਤੂੰ ਕਦੀ ਮਿਨਿਸਟਰ ਬਣ ਕੇ ਕਿਸੇ ਮੁੱਦੇ ਤੇ ਬੋਲਿਆ ਵਾ?
ਹੂੰ
ਮਤਲਬ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲੱਗ ਗਈਆਂ, ਉਹਨਾਂ ਦੀਆਂ ਔਰਤਾਂ ਪੱਚੀ ਦਿਨ ਭੁੱਖੀਆਂ ਰਹੀਆਂ, ਤੈਨੂੰ ਕੋਈ ਸ਼ਰਮ ਨਹੀਂ ਆਈ? ਤੂੰ ਮਿਨਿਸਟਰ ਆ, ਤੇਰੇ ਤੋਂ ਤੂੰ ਆ ਜਿਹੜੇ ਬੱਚੇ ਟੈਂਕੀਆਂ ਤੇ ਚੜੇ ਨੇ, ਤੁਹਾਨੂੰ ਕੋਈ ਇਹ ਮਹਿਸੂਸ ਨਹੀਂ ਹੁੰਦਾ ਕਿ ਸਾਡੇ ਹੀ ਬੱਚੇ ਨੇ?
ਹੂੰ
ਚੁੰਨੀਆਂ ਲੱਥ ਰਹੀਆਂ ਨੇ ਕੁੜੀਆਂ ਦੀਆਂ, ਡਾਂਗਾ ਪੈ ਰਹੀਆਂ ਨੇ, ਕਿਸਾਨ ਸ਼ੁਭਕਰਨ ਮਾਰਤਾ, ਪ੍ਰੀਤਪਾਲ ਚੱਕ ਕੇ ਬੋਰੀ 'ਚ ਲੈ ਗਏ ਹਰਿਆਣਾ ਪੁਲਿਸ, ਸਾਡੇ ਹਮਲਾ ਕਰਤਾ ਹਰਿਆਣਾ ਪੁਲਿਸ ਨੇ ਅੰਦਰ ਵੜ ਕੇ।
ਹੂੰ
ਇਹਨਾਂ ਨੂੰ ਕੋਈ ਸ਼ਰਮ ਨਹੀਂ ਆਈ ਕਿ ਇਹ ਸਵਾਲ ਨਹੀਂ ਹਨ ਪੰਜਾਬ ਤੇ? ਕਿ ਜਿਹੜਾ ਸਿੱਧੂ ਮੂਸੇਵਾਲਾ ਦਾ ਕਤਲ ਕੋਈ ਮਸਲਾ ਨਹੀਂਗਾ? ਉਹਦੇ ਕਾਤਲ ਨਾਲ ਲਈ ਫਿਰਦੇ ਨੇ ਸ਼ੱਕੀ ਬੰਦੇ ਜਿਹੜੇ, ਚਲੋ ਕਾਤਲ ਤਾਂ ਨਹੀਂ ਕਹਿੰਦਾ, ਜਿਹੜੇ ਅਕਿਊਜ਼ ਨੇ ਚਾਰਜ ਸ਼ੀਟ 'ਤੇ ਜਿਹਨਾਂ ਦਾ ਨਾਮ ਆ, ਜਿਹਨਾਂ ਦੀ ਐਲਓਸੀ ਖੁੱਲੀ ਆ।
ਹੂੰ
ਕੀ ਤੁਸੀਂ ਮੈਸੇਜ ਉਹਦੇ ਪੇਰੈਂਟਸ ਨੂੰ ਕੀ ਦੇਣਾ ਚਾਹੁੰਦੇ ਕਿ ਅਸੀਂ ਜਿਹੜੇ ਤੁਹਾਡੇ ਬੰਦੇ ਤੁਹਾਡੇ ਸਾਜ਼ਿਸ਼ਾਂ ਵਿੱਚ ਮਿਲੀ ਭੁਗਤ ਆ ਤੁਹਾਡੇ ਬੱਚੇ ਦੇ ਕਤਲ 'ਚ, ਅਸੀਂ ਉਹਨਾਂ ਨੂੰ ਸ਼ਰਨ ਦੇਵਾਂਗੇ? ਜਿਨ੍ਹਾਂ ਨੇ ਇੰਟਰਵਿਊਆਂ ਦਿੱਤੀਆਂ ਸੀ ਗੈਂਗਸਟਰਾਂ ਨਾਲ ਜੇਲ੍ਹਾਂ 'ਚ ਬੈਠ ਕੇ, ਉਹਨਾਂ ਦਾ ਕੀ ਕੀਤਾ ਇਹਨਾਂ ਨੇ? ਉਸ ਮੂਸੇਵਾਲੇ ਦਾ ਨਵਾਂ ਜਿਹੜਾ ਦੂਸਰਾ ਉਹਦਾ ਬੇਟਾ ਪੈਦਾ ਹੋਇਆ, ਉਹਦਾ ਕਿੰਨੀ ਛੇਤੀ ਭੱਜੇ ਗਏ ਪੁਲਿਸ ਪਤਾ ਕਰਾਉਣ ਲਈ ਕਿ ਕੀ ਇਹ ਆਈਵੀਐਫ ਕਰੈਕਟ ਪ੍ਰੋਸੀਜਰ ਨਾਲ ਹੋਇਆ ਕਿ ਗੈਰ ਕਾਨੂੰਨੀ, ਪਰਚਾ ਤਾਂ ਨਹੀਂ ਕਰਨਾ ਚਾਹੀਦਾ ਸਾਨੂੰ।
ਹੂੰ ਹੂੰ
ਮਤਲਬ ਸਿੱਧੂ ਮੂਸੇਵਾਲੇ ਨੂੰ ਇਨਸਾਫ ਦੇਣ ਦੀ ਬਜਾਏ ਬਲਕੌਰ ਸਿੰਘ ਤੇ ਸਾਡੀ ਭੈਣ ਚਰਨ ਕੌਰ ਨੂੰ ਟੌਰਚਰ ਕਰ ਰਹੇ ਨੇ।
ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ।
ਖਹਿਰਾ ਸਾਹਿਬ, ਜਦੋਂ ਨਾ ਹੁਣ ਆਹ ਸਾਰੀਆਂ ਗੱਲਾਂ ਹੁੰਦੀਆਂ ਨੇ ਤਾਂ ਤੁਹਾਡੀ ਸਿੱਧੀ ਟਾਈ ਤੁਹਾਡੀ ਪਾਰਟੀ ਦੀ ਆਮ ਆਦਮੀ ਪਾਰਟੀ ਨਾਲ ਪੈਂਦੀ ਹੈ, ਪਰ ਲੋਕ ਕਹਿੰਦੇ ਜਦੋਂ ਉੱਪਰਲੇ ਪੱਧਰ ਤੇ ਦੇਖਦੇ ਆ ਦਿੱਲੀ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ, ਇਹ ਚੀਜ਼ ਤੁਹਾਨੂੰ ਪਰਸਨਲੀ ਤੁਹਾਨੂੰ ਪੈਂਚ ਕਰਦੀ ਹੈ ਵੀ ਇਹ ਇਕੱਠੇ ਹੋਣਾ ਜਿਹੜਾ ਆ ਤੁਹਾਡੇ ਲਈ ਲੋਕਾਂ ਦੇ ਵਿੱਚ ਜਾ ਕੇ ਇੱਕ ਤਰੀਕੇ ਦੇ ਨਾਲ ਕਈ ਗੱਲਾਂ ਦਾ ਜਵਾਬ ਦੇਣ ਦੇ ਖਿਲਾਫਤ ਹੋ ਜਾਂਦੀ ਹੈ?
ਮੈਨੂੰ ਕੀ ਆ, ਸਾਨੂੰ ਪੰਜਾਬ ਪਿਆਰਾ ਵਾ, ਬਾਕੀ ਗੱਲਾਂ ਸਾਰੀਆਂ ਸੈਕੰਡਰੀ ਆ।
ਹਾਂ
ਅਸੀਂ ਇਹਨਾਂ ਨੂੰ ਪੰਜਾਬ 'ਚ ਸਿੱਧੇ ਟੱਕਰ ਰਹੇ ਹਾਂ ਐਨ ਪ੍ਰੋਪਰਲੀ, ਔਰ ਇਹਨਾਂ ਨੇ ਵੀ ਕੋਈ ਬਦਲਾਖੋਰੀ ਦੀ ਕੋਈ ਲਿਮਿਟ ਨਹੀਂ ਛੱਡੀ। ਕਾਂਗਰਸ ਦੇ ਕਿੰਨੇ ਬੰਦਿਆਂ ਨੂੰ ਟੌਰਚਰ ਕੀਤਾ ਮੈਂਟਲੀ।
ਹੂੰ
ਖੈਰੇ ਦੇ ਉੱਤੇ ਪੰਜ ਮੁਕੱਦਮੇ ਨੇ, ਹਲੇ ਤੁਸੀਂ ਤਾਂ ਦੂਜੇ ਅਖੀਰਲੇ ਦੋ ਦੇਖੇ ਨੇ, ਕਿਉਂਕਿ ਤਿੰਨਾਂ ਪਹਿਲਿਆਂ 'ਚ ਮੈਨੂੰ ਫੜ ਨਹੀਂ ਸਕੇ। ਐਂਟੀਸਿਪੇਟਰੀ ਬੇਲ ਹੋ ਗਈ ਮੇਰੀ। ਇੱਕ ਮਤਲਬ ਮੇਰੀ ਭੈਣ ਵੀ ਇਨਵੋਲਵ ਕਰ ਲਈ, ਉਹ ਬਹੱਤਰ ਸਾਲ ਦੇ ਨੇ ਸਾਡੇ ਭੈਣ ਜੀ, ਮੇਰੀ ਸੱਕੀ ਭੈਣ ਹੈ, ਉਹਨਾਂ ਦੇ ਹਸਬੰਡ ਨੇਵੀ ਚੋਂ ਰਿਟਾਇਰ ਹੋਏ ਨੇ, ਕੈਪਟਨ। ਇਹਨਾਂ ਨੇ ਉਹ ਵੀ ਨਹੀਂ ਬਖਸ਼ੀ, ਚਾਰ ਸੌ ਵੀਹ ਦਾ ਪਰਚਾ ਕੀਤਾ। ਚਲੋ ਉਹਨਾਂ 'ਚ ਸਾਡੀਆਂ ਐਂਟੀਸਿਪੇਟਰੀ ਬੇਲਾਂ ਹੋ ਗਈਆਂ, ਫਿਰ ਇਹਨਾਂ ਨੇ ਆਹ ਦੋ ਝੂਠੇ ਐਨ ਡੀ ਪੀ ਐਸ ਦਾ ਤੇ ਦੂਜਾ ਝੂਠਾ ਪਰਚਾ ਪਾਇਆ। ਤੇ ਜਿਹੜੇ ਇਹਨਾਂ ਦੇ ਮੰਤਰੀ ਸੰਤਰੀ ਝੂਠੇ ਨੇ, ਚੋਰ ਨੇ, ਆਹ ਜਿਹੜਾ ਆਹ ਜਿਹੜਾ ਕਟਾਰੂ ਚੱਕ ਜਿਹਾ ਕੀ ਚੀਜ਼ ਆ, ਮਤਲਬ ਬਦਫੈਲੀਆਂ ਕਰਨ ਵਾਲਾ ਬੰਦਾ, ਉਹਨੂੰ ਰੱਖ ਕੇ ਬੜੀ ਸ਼ਾਨ ਮਹਿਸੂਸ ਕਰਦੇ ਨੇ ਕਿ ਅਸੀਂ ਕਟਾਰੂ ਚੱਕ ਰੱਖਿਆ ਹੋਇਆ।
ਹੂੰ
ਮੀਤ ਹੇਅਰ ਦੇ ਮੂੰਹ 'ਚ ਜ਼ੁਬਾਨ ਹੈ ਨਹੀਂ ਉਦੋਂ ਬੋਲਣ ਦੀ। ਉਹਨੂੰ ਭਗਵੰਤ ਨੂੰ ਕਹਿੰਦਾ ਕਿ ਤੁਸੀਂ ਗਲਤ ਬੰਦਿਆਂ ਦੀ ਸਪੋਰਟ ਕਰ। ਆਹ ਸਰਬਜੀਤ ਕੌਰ ਮਾਣੂਕੇ ਨੇ ਐਨ ਆਰ ਆਈ ਦੀ ਜਗਰਾਉਂ ਦੀ ਕੋਠੀ ਦੱਬ ਲਈ ਕੈਨੇਡਾ ਵਾਲਿਆਂ ਦੀ, ਇਹਨਾਂ ਦੇ ਮੂੰਹ 'ਚ ਜ਼ੁਬਾਨ ਹੈ ਨਹੀਂ ਸੀਗੀ। ਇਹ ਸਾਰੇ ਮਸਲੇ ਕਿਤੇ ਐਵੇਂ ਹੀ ਆ ਪੰਜਾਬ ਦੇ।
ਹੂੰ
ਪੰਜਾਬ ਦੇ ਵਿੱਚ ਕਿਸਾਨਾਂ ਦੀ ਕੁੱਟਮਾਰ, ਉਹ ਐਮ ਐਸ ਪੀ ਦੇ ਧਰਨੇ ਲਾਏ ਨੇ ਲੰਬੀ ਹਲਕੇ ਦੇ ਵਿੱਚ, ਉਹਨਾਂ ਨੇ ਕਿਹਾ ਸਾਡਾ ਮੁਆਵਜ਼ਾ ਦੇ ਦਿਓ, ਜਿਹੜੇ ਛੇ ਸੌ ਮਗਰਲੇ ਕਿਸਾਨ ਮਰ ਗਏ ਸੀਗੇ, ਨੌਕਰੀਆਂ ਨਹੀਂ ਦਿੱਤੀਆਂ ਤੁਸੀਂ। ਮਤਲਬ ਕੋਈ ਇਸ਼ੂ ਨੂੰ ਇਸ਼ੂ ਸਮਝਦੇ ਨਹੀਂ, ਬਸ ਇਹਨਾਂ ਨੂੰ ਕੇਜਰੀਵਾਲ ਹੀ ਦਿਸਦਾ। ਜਦੋਂ ਕੇਜਰੀਵਾਲ ਫੜਿਆ ਗਿਆ ਫਿਰ ਬਾਂ ਬਾਂ ਚੀਕਾਂ ਮਾਰਦੇ ਉੱਥੇ ਨੱਠੇ ਦਿੱਲੀ ਗਏ, ਸੜਕਾਂ ਤੇ ਲਿਟਦੇ ਗਏ।
ਹੂੰ
ਉਹ ਤੀਹ ਸਕਿੰਟ ਦਾ ਸਭ ਤੋਂ ਛੋਟਾ ਧਰਨਾ ਬੱਬੂ ਗੋਸ਼ੇ ਨੇ ਮਾਰਿਆ। What sort of people are they? ਕੀ ਇਸ ਲਈ ਇਲੈਕਟ ਕੀਤੇ ਸੀਗੇ ਇਹਨਾਂ ਨੂੰ? ਤਾਂ ਯਾਰ ਇਹਨੂੰ ਮੀਤ ਨੂੰ ਤਾਂ ਸ਼ਰਮ ਆਉਣੀ ਚਾਹੀਦੀ। ਤੇਰੇ ਨਾਲੋਂ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੌ ਗੁਣਾ ਚੰਗਾ ਸਿੱਖ ਮੈਂ ਕਹਿ ਦੂੰਗਾ ਯਾਰ, ਉਹ ਹੈ ਵੀ ਨਹੀਂ ਸਿੱਖ, ਉਹ ਪੰਜਾਬੀ ਵੀ ਨਹੀਂਗਾ।
ਹੂੰ
ਇਹਨਾਂ ਨਾਲੋਂ ਜ਼ਿਆਦਾ ਤਾਂ ਦੁੱਖ ਉਹ ਮਨਾ ਰਿਹਾ ਵਾ। ਉਹ ਸ਼ਰੇਆਮ ਕਹਿ ਰਿਹਾ ਕਿ ਨਸ਼ਾ ਸਾਡੀ ਸਟੇਟ ਦੇ ਵਿੱਚ, ਉਹ ਸ਼ਰੇਆਮ ਕਹਿ ਰਿਹਾ ਤੁਸੀਂ ਬੇਅਦਬੀਆਂ ਦੇ ਉੱਤੇ ਫੇਲ ਹੋਏ ਹੋ। ਇਹ ਕਿੱਦਾਂ ਦੀ ਜਮਾਤ ਅਸੀਂ ਪੈਦਾ ਕਰ ਲਈ ਹੈ? ਤਾਂ ਕਰਕੇ ਮੈਨੂੰ ਲੱਗਦਾ ਕਿ ਲੋਕੀ ਐਤਕੀ ਬਹੁਤ ਚੰਗਾ ਟਿਕਾ ਕੇ ਸਬਕ ਸਿਖਾਉਣਗੇ।
ਪਰ ਹੱਥ ਕਹਿੰਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਲੱਗੇ ਹੋਏ ਨੇ ਨਾ, ਜਿਸ ਤਰੀਕੇ ਪਿਛਲੀ ਵਾਰੀ ਸ਼ਾਇਦ ਸੰਗਰੂਰ ਨੂੰ ਹਲਕੇ 'ਚ ਲੈ ਲਿਆ ਕਿ ਜਿੱਤ ਹੀ ਜਾਵਾਂਗੇ, ਤੇ ਸਿਮਰਨਜੀਤ ਸਿੰਘ ਮਾਨ ਉਸ ਵੇਲੇ ਸੰਸਦ ਦੇ ਵਿੱਚ ਜਾਂਦੇ ਨੇ। ਐਤਕੀ ਪੂਰਾ ਕਹਿੰਦੇ ਪ੍ਰਬੰਧ ਕੀਤਾ ਹੋਇਆ, ਪੂਰੀਆਂ ਟੀਮਾਂ ਇੱਥੇ ਜਿਹੜੀਆਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਉਹਨਾਂ ਦੇ ਵਿਧਾਇਕ ਨੇ ਪੂਰਾ ਜ਼ੋਰ ਲਾਉਣਗੇ ਵੀ ਸੰਗਰੂਰ।
ਚਲੋ ਵੀ ਲਾ ਲੈਣ ਜਿਹੜਾ ਜ਼ੋਰ ਇਹਨਾਂ ਕੋਲ ਹੈਗਾ, ਜਿੰਨਾ ਇਹ ਸ਼ਕਤੀ ਵਰਤ ਸਕਦੇ ਨੇ ਵਰਤ ਲੈਣ।
ਹੂੰ
ਜਦੋਂ ਉਹ ਕੀ ਕਹਿੰਦੇ ਆ, ਆਵਾਜ਼ੇ ਖਲਕਤ ਨਗਾਰਾ ਏ ਖੁਦਾ, ਕਿੰਨੀ ਰੋਕ ਲੈਣਗੇ ਵੋਟ, ਕਿੰਨਾ ਕਿੰਨਿਆਂ ਨੂੰ ਦਬਾ ਲੈਣਗੇ, ਕਿੰਨਿਆਂ ਨੂੰ ਸ਼ਰਾਬ ਦੇ ਲੈਣਗੇ, ਕਿੰਨਿਆਂ ਨੂੰ ਪੈਸੇ ਵੰਡ ਲੈਣਗੇ। ਇਹਨਾਂ ਦੇ ਬਹੁਤ ਉਲਟ ਮੁਖਾਲਫਤ ਜ਼ਬਰਦਸਤ ਹੋਈ ਆ। ਡਾਕਟਰ ਗਾਂਧੀ ਠੀਕ ਫਰਮਾਉਂਦੇ ਸੀ, ਕਹਿੰਦੇ ਇਹਨਾਂ ਨੇ ਇਕੱਲਾ ਪੰਜਾਬ ਦਾ ਨੁਕਸਾਨ ਨਹੀਂ ਕੀਤਾ, ਕਰਜ਼ਾ ਨਹੀਂ ਚਾੜਿਆ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ, ਇਹਨਾਂ ਨੇ ਇਨਕਲਾਬ ਸ਼ਬਦ ਦਾ ਗਰਭਪਾਤ ਕੀਤਾ ਵਾ, ਜਿੱਦਾਂ ਪ੍ਰੈਗਨੈਂਸੀ ਅਬੋਰਟ ਕਰਤੀ ਰੈਵੋਲੂਸ਼ਨ ਦੀ।
ਹੂੰ
ਹੁਣ ਕੱਲ੍ਹ ਨੂੰ ਕੌਣ ਰੈਵੋਲੂਸ਼ਨ ਵਿੱਚ ਬਲੀਵ ਕਰੂਗਾ? ਕੱਲ੍ਹ ਨੂੰ ਮੈਂ ਕਹੂੰਗਾ ਉੱਠ ਕੇ ਕਿ ਯਾਰ ਅਸੀਂ ਪੰਜਾਬ ਨੂੰ, ਪੰਜਾਬ 'ਚ ਇਨਕਲਾਬ ਲੈ ਕੇ ਆਵਾਂਗੇ, ਜਾ ਆਪਣੇ ਘਰ ਨੂੰ, ਅਗਲੇ ਮਗਰਲੇ ਆਏ ਸੀ ਅੱਜ ਠੱਗ ਜੇ। ਸੋ ਇਨਕਲਾਬ ਇੱਕ ਇਨਕਲਾਬ ਸੋਚ ਦਾ ਇਹਨਾਂ ਨੇ ਗਰਭਪਾਤ ਕੀਤਾ। ਐਡੇ ਵੱਡੇ ਐਡੇ ਵੱਡੇ ਗੁਨਾਹਗਾਰ ਨੇ ਇਹ।
ਤੁਹਾਡੇ ਖਿਲਾਫ ਤੁਹਾਡੇ ਖਿਲਾਫ ਨਾ ਖਹਿਰਾ ਸਾਹਿਬ, ਜਦੋਂ ਉਮੀਦਵਾਰਾਂ ਨੂੰ ਦੇਖਦੇ ਆ ਤਾਂ ਪਿਛਲੇ ਸਮੇਂ 'ਚ ਤੁਸੀਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਭੁਗਤੇ ਹੋ, ਲੋਕਾਂ ਨੂੰ ਲੱਗਿਆ ਕਿ ਯਾਰ ਕਾਂਗਰਸ ਵਰਗੀ ਪਾਰਟੀ 'ਚ ਰਹਿ ਕੇ ਵੀ ਬੰਦਾ ਸਿੱਖਾਂ ਦੇ ਹੱਕ ਦੀ ਗੱਲ ਕਰਦਾ। ਪਰ ਇਸ ਵੇਲੇ ਜਿਹੜਾ ਮੁਕਾਬਲਾ ਦੂਜੇ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਪਿਛਲੀ ਵਾਰ ਇੱਥੋਂ ਇਲੈਕਟ ਹੁੰਦੇ ਨੇ, ਇਹ ਚਰਚਾਵਾਂ ਨੇ ਕਿ ਤੁਹਾਡੀ ਆਪਸ ਦੇ ਵਿੱਚ ਵੋਟ ਜਿਹੜੀ ਆ ਉਹ ਇੱਕ ਦੂਜੇ ਨਾਲ ਸਿੱਖ ਵੋਟ ਜਿਹੜੀ ਆ ਉਹ ਡਿਵਾਈਡ ਹੋਊਗੀ ਤੇ ਆਮ ਆਦਮੀ ਪਾਰਟੀ ਨੂੰ ਇਹਦਾ ਸਿੱਧਾ ਲਾਹਾ ਮਿਲਣ ਦੇ ਚਾਂਸ ਨੇ।
ਸੰਗਰੂਰ ਦਾ ਵੋਟਰ ਬਹੁਤ ਇੰਟੈਲੀਜੈਂਟ ਹੈ।
ਹਾਂ।
ਉਹ ਕੀ ਕਰਦਾ ਵਾ, ਉਹ ਜ਼ਿਆਦਾ ਤੌਰ ਤੇ ਐਸਟੈਬਲਿਸ਼ਮੈਂਟ ਦੇ ਉਲਟ ਖੜਾ, ਜਿਹੜਾ ਵੀ ਨਿਜ਼ਾਮ ਆ ਉਹਨਾਂ ਨੇ ਉਹਨੂੰ ਚੁਣੌਤੀ ਦੇਣੀ ਹੈ ਤੇ ਦੇਣੀ ਉਸ ਬੰਦੇ ਦੇ ਜ਼ਰੀਏ ਆ ਜਿਹੜਾ ਉਹਨਾਂ ਨੂੰ ਹਰਾਉਂਦਾ ਵਾ।
ਹੂੰ
ਦੋ ਹਜ਼ਾਰ ਬਾਈ ਵਿੱਚ ਲੱਗਿਆ ਕਿ ਸਿਮਰਨਜੀਤ ਮਾਨ ਹਰਾਊਗਾ, ਕਾਂਗਰਸ ਦਾ ਕੇਡਰ, ਅਕਾਲੀਆਂ ਦਾ ਕੇਡਰ, ਆ ਚੌਕ ਝਾੜੂ ਦੇ ਨਾਰਾਜ਼ ਬੰਦੇ ਸਾਰੇ ਉਹਦੀ ਪਿੱਠ ਤੇ ਆ ਗਏ।
ਹੂੰ
ਉਹਦੀ ਆਪਣੀ ਤਾਂ ਵੋਟ ਉਨੀ ਆ ਜਿਹੜੀ ਉਹਨਾਂ ਦੀ ਪੰਜਾਹ ਹਜ਼ਾਰ ਆ, ਕਿਉਂਕਿ ਸੱਤ ਇਲੈਕਸ਼ਨਾਂ ਲੜੇ ਨੇ, ਪੰਜ ਵਾਰ ਹਾਰੇ ਨੇ, ਦੋ ਵਾਰ ਜਿੱਤੇ ਨੇ।
ਹੂੰ
ਉਹ ਜਿੱਤਦੇ ਸਪੈਸ਼ਲ ਸਰਕਮਸਟੈਂਸਸ ਵਿੱਚ, ਸਿੱਧੂ ਮੂਸੇਵਾਲਾ ਦਾ ਕਤਲ, ਦੀਪ ਸਿੱਧੂ ਦੀ ਮੌਤ, ਪਿੱਛੇ ਕੇਡਰ ਸਾਰਾ, ਕਿਉਂਕਿ ਤਿੰਨ ਮਹੀਨੇ ਪਹਿਲਾਂ ਦੂਜੀਆਂ ਪਾਰਟੀਆਂ ਨੂੰ ਲੋਕਾਂ ਨੇ ਰਿਜੈਕਟ ਕੀਤਾ ਸੀ, ਇੰਨੀ ਜਲਦੀ ਉਹਨਾਂ ਨੇ ਅਡਾਪਟ ਨਹੀਂ ਕੀਤਾ।
ਹੂੰ
ਹੁਣ ਕੋਈ ਨਾਰਮਲ ਸਰਕਮਸਟੈਂਸਸ ਆ, ਹੁਣ ਕੋਈ ਪਿਕਿਊਲੀਅਰ ਸਰਕਮਸਟੈਂਸਸ ਨਹੀਂਗੇ। ਕਾਂਗਰਸ ਦੀ ਕੇਡਰ ਵੋਟ ਸੰਗਰੂਰ ਦੇ ਵਿੱਚ ਮੈਂ ਸਾਰਾ ਡੇਟਾ ਕਢਾਇਆ ਹੋਇਆ, it is approximately ਦੋ ਲੱਖ। ਘਰੋਂ ਦੋ ਲੱਖ ਲੈ ਕੇ ਚੱਲਣ ਵਾਲੀ ਗੱਲ ਹੈ ਕਿ ਕੇਡਰ ਬੇਸਡ ਪਾਰਟੀ ਹੈ ਨਾ, ਤੇ ਢਾਈ ਲੱਖ ਦੇ ਵੋਟ ਪੰਜ ਕੋਨੇ ਕੰਟੈਸਟ ਵਿੱਚ ਢਾਈ ਲੱਖ ਵਾਲਾ ਐਮਪੀ ਬਣ ਜਾਂਦਾ।
ਹੂੰ
ਝਾੜੂ ਕੋ ਕੇਡਰ ਵੋਟ ਹੈ ਹੀ ਕੋਈ ਨਹੀਂ, ਕਿਉਂਕਿ ਇਹਨਾਂ ਦਾ ਕੇਡਰ ਜਿਹੜਾ ਉਹ ਜਜ਼ਬਾਤੀ ਬੰਦੇ ਨੇ, ਉਹ ਬਹੁਤੇ ਤਾਂ ਸਾਡੇ ਨਾਲ ਹੀ ਹੁਣ।
ਹੂੰ ਪਰ ਉਲਟਾ ਭਗਵੰਤ ਮਾਨ ਸਾਹਿਬ ਤਾਂ ਤੁਹਾਡੇ ਤੇ ਕਹਿੰਦੇ ਨੇ, ਕਹਿੰਦੇ ਜਿਹੜੇ ਖਹਿਰੇ ਦੇ ਪਿੱਛੇ ਲੱਗ ਕੇ ਉਸ ਵੇਲੇ ਐਮਐਲਏ ਹੁੰਦੇ ਹੋਏ ਪਾਰਟੀ ਛੱਡ ਕੇ, ਕਹਿੰਦੇ ਉਹਨਾਂ ਦਾ ਵੀ ਨੁਕਸਾਨ ਹੋ ਗਿਆ, ਜੇ ਕਿਤੇ ਪਾਰਟੀ 'ਚ ਬਣੇ ਰਹਿੰਦੇ ਘੱਟੋ ਘੱਟ ਐਮਐਲਏ ਤਾਂ ਬਣ ਜਾਂਦੇ।
ਤੁਹਾਨੂੰ ਕੀ ਪਤਾ ਵਾ ਕਿ ਜ਼ਿੰਦਗੀ 'ਚ ਹਲੇ ਕੀ ਕੁਝ ਉਹਨਾਂ ਵਾਸਤੇ ਸਟੋਰ ਆ ਜਾਂ ਖਹਿਰੇ ਵਾਸਤੇ ਕੀ ਕੁਦਰਤ ਨੇ ਰੱਖਿਆ ਹੋਇਆ। ਭਗਵੰਤ ਮਾਨ ਕੋਈ ਖੁਦਾ ਥੋੜ੍ਹੋ ਬਣ ਗਿਆ ਵਾ, ਮਿਨਿਸਟਰ ਹੀ ਬਣਿਆ, ਚੀਫ ਮਿਨਿਸਟਰ ਹੀ ਬਣਿਆ ਨਾ।
ਹੂੰ
ਇੱਦਾਂ ਹੀ ਸੁਖਬੀਰ ਬਾਦਲ ਸਮਝਦਾ ਸੀ ਕਿ ਪੱਚੀ ਸਾਲ ਰਾਜ ਨਹੀਂ ਖੁੱਸਣਾ। ਕਿੱਥੇ ਆ ਸੁਖਬੀਰ? ਸਕੂਟਰ ਦੀ ਸਕੂਟਰ ਦੀ ਪਾਰਟੀ ਹੈ।
ਹੂੰ
ਤੇ ਇਹਨੂੰ ਵੀ ਗਲਤਫਹਿਮੀ ਹੋ ਗਈ ਹੈ। ਹਾਲੇ ਤਾਂ ਪਤਾ ਨਹੀਂ ਪਰਮਾਤਮਾ ਨੇ ਸਾਡੇ ਵਾਸਤੇ ਕੀ ਕੁਝ ਰੱਖਿਆ ਹੋਇਆ, ਕੀ ਕੁਝ ਅਸੀਂ ਕਰਨਾ ਵਾ, ਕਿ ਕਿਹਦੀ ਕਿਹਦੀ ਕਿੱਥੇ ਕਿੱਥੇ ਡਿਊਟੀ ਲੱਗਣੀ ਹੈ, ਕਿਸੇ ਨੂੰ ਕੀ ਪਤਾ ਹੈਗਾ। How can you ਸੇ ਕਿ ਇਹਨਾਂ ਦੇ ਪੱਲੇ ਕੁਛ ਨਹੀਂ ਜਾਂ ਇਹ ਬੰਦੇ ਐਮਐਲਏ ਇਹੋ ਜਿਹੇ ਜਿੱਦਾਂ ਦਾ ਬੌਕਰ ਦਾ ਐਮਐਲਏ ਬਣਨਾ, ਮੈਂ ਥੁੱਕਦਾ ਵੀ ਨਹੀਂਗਾ, ਸਪਿੱਟ ਵੀ ਨਹੀਂ ਕਰਦਾ।
ਹੂੰ
ਇਹ ਮੈਨੂੰ ਮਿਨਿਸਟਰ ਬਣਾਉਂਦੇ, ਚੀਫ ਮਿਨਿਸਟਰ, ਮੈਂ ਸਪਿੱਟ ਨਹੀਂ ਕਰਦਾ। ਮੈਂ ਆਪਣੀ ਹਿੰਮਤ ਨਾਲ ਬਣੂੰਗਾ ਜਿੱਦਣ ਬਣਨਾ। ਉਹ ਅਕਾਲ ਪੁਰਖ ਵਾਹਿਗੁਰੂ ਨੇ ਬਣਾਉਣਾ ਤੇ ਲੋਕਾਂ ਨੇ ਬਣਾਉਣਾ ਵਾ। ਇਹ ਕੌਣ ਹੈ ਬੰਦੇ ਮੈਨੂੰ ਬਣਾਉਣ ਵਾਲੇ? ਇਹ ਕੌਣ ਹੈ ਦੂਜਿਆਂ ਨੂੰ ਐਮਐਲਏ ਬਣਾਉਣ ਵਾਲੇ?
ਇੱਕ ਚਰਚਾ ਇਹ ਵੀ ਚੱਲ ਹਾਂ
ਕੇਜਰੀਵਾਲ ਤਾਂ ਜੇਲ੍ਹ 'ਚ ਬੈਠਾ ਵਾ, ਉਹ ਇੰਨਾ ਡਰ ਗਿਆ ਵਾ ਤੇ ਸ਼ੂਗਰ ਵਧਾ ਰਿਹਾ ਕਿ ਮੈਡੀਕਲ ਗਰਾਊਂਡ ਤੇ ਬੇਲ ਹੋ ਜੇ। ਈਡੀ ਨੇ ਜਾ ਕੇ ਕੋਰਟ 'ਚ ਦੱਸਿਆ ਕਿ ਉਹਨਾਂ ਨੇ ਕਹਿੰਦੇ ਇਹਦੀ ਸ਼ੂਗਰ ਵੱਧ ਰਹੀ ਹੈ।
ਹਾਂ
ਕਹਿੰਦਾ ਇਹ ਅੰਬ ਅੰਬ ਬੜੇ ਚੂਪਦਾ ਜੀ, ਇਹ ਉੱਥੇ ਰਸਗੁੱਲੇ ਖਾਂਦਾ, ਇਹ ਆਲੂ ਪੂੜੀਆਂ ਖਾਂਦਾ ਜਾਣ ਕੇ, ਤਾਂ ਕਿ ਮੇਰੀ ਸ਼ੂਗਰ ਵੱਧ ਜੇ, ਜ਼ਮਾਨਤ ਪੈ ਜੇ, ਮਿਲ ਜੇ।
ਇਹ election ਦੋ ਹਜ਼ਾਰ ਸਤਾਈ ਦੇ ਵਿੱਚ ਖਹਿਰਾ ਸਾਹਿਬ ਨੂੰ ਵੱਡੇ ਅਹੁਦੇ ਤੇ ਲਿਜਾਣ ਵਾਲੀ ਇਲੈਕਸ਼ਨ ਸਮਝੀ ਜਾਵੇ?
ਨਹੀਂ, ਮੈਂ ਇਸ ਤਰ੍ਹਾਂ ਨਹੀਂ ਕਹਿੰਦਾ, ਨਾ ਮੈਂ ਸਮਝਦਾ। ਮੈਨੂੰ ਤਾਂ ਜੋ ਕਰੰਟ ਡਿਊਟੀ ਦਿੱਤੀ ਉਹਨਾਂ ਨੇ।
ਇਹ ਟਿਕਟ ਟਿਕਟ ਦਾ ਕੀ ਮਸਲਾ ਹੈ ਖਹਿਰਾ ਸਾਹਿਬ? ਟਿਕਟ ਲਈ ਤੁਸੀਂ ਅਪਰੋਚ ਕੀਤੀ ਕਿ ਭਾਈ ਮੈਂ ਵੀ lok sabha ਲੜਨ ਦੇ ਲਈ ਇੰਟਰਸਟ ਰੱਖਦਾ?
ਨਹੀਂ ਨਾ, ਮੈਂ ਜਦੋਂ ਜੇਲ੍ਹ ਸੀ, ਇਹਦੇ 'ਚ ਬਾਕੀ ਗੱਲਾਂ, ਟਿਕਟ ਐਵੇਂ ਨਹੀਂ ਮਿਲ ਜਾਂਦੀ ਕਿ ਟਿਕਟ ਜੀ ਅਸੀਂ ਦਿੱਤੀ ਆ,
ਹਾਂ, ਕਿਉਂਕਿ ਬਹੁਤ ਸਾਰੇ ਲੋਕ ਦਿੱਲੀ ਪਹੁੰਚ ਜਾਂਦੇ ਨੇ ਪਹਿਲਾਂ ਹੀ।
ਉਹ ਕੋਈ ਗੱਲ ਨਹੀਂ ਗੀ। ਟਿਕਟ ਉਹਨਾਂ ਨੇ, ਮੈਨੂੰ ਲੱਗਦਾ ਪਾਰਟੀ ਨੇ ਐ ਮਹਿਸੂਸ ਕੀਤਾ ਕਿ ਇਹ ਰੋਜ਼ ਕਹਿੰਦੇ ਰਾਜਧਾਨੀ ਰਾਜਧਾਨੀ, ਕਹਿੰਦਾ ਚੰਗਾ ਢਾਹ ਕੇ ਦਿਖਾਉਣੇ ਤੈਨੂੰ।
ਹੂੰ
ਉਹ ਢਾਉਣ ਵਾਸਤੇ ਮੈਨੂੰ ਉਹਨਾਂ ਨੇ ਬੰਦਾ ਇੱਕ ਲੱਭਿਆ ਵਾ। ਉਹਦੇ ਵਿੱਚ ਇੱਕ ਰੋਲ ਭਗਵੰਤ ਦਾ ਵੀ ਹੈ ਇੱਕ ਛੋਟਾ ਜਿਹਾ। ਇਹ ਨਾ ਮੈਨੂੰ ਜੇਲ੍ਹ ਘਲਾਉਂਦਾ, ਨਾ ਪਰਚੇ ਦਰਜ ਕਰਦਾ, ਸ਼ਾਇਦ ਮੈਂ ਸੰਗਰੂਰ ਚ ਇਲੈਕਸ਼ਨ ਨਾ ਲੜਦਾ। ਕਾਂਗਰਸ ਹਾਈ ਕਮਾਂਡ ਨੂੰ ਠਣਕੀ ਕਿ ਇੱਕ ਬੰਦੇ ਨਾਲ ਯਾਰ ਇੰਨੀ ਜ਼ਿਆਦਤੀ ਹੋਈ ਆ, ਕਿਉਂ ਨਾ ਇਹਨੂੰ ਅਸੀਂ ਖੜਾ ਕਰੀਏ ਭਗਵੰਤ ਦੇ ਸਾਹਮਣੇ, ਤੇ ਉਹ ਲਿਆਉਣ ਵਿੱਚ ਆਪ ਹੀ ਜ਼ਿੰਮੇਵਾਰ ਹੈ।
ਹੂੰ
ਹੁਣ ਕੱਲ ਨੂੰ ਜੇ ਮੈਂ ਜਿੱਤ ਗਿਆ, ਇਹਦੇ ਪੱਲੇ ਕੀ ਰਹਿਣਾ ਵਾ? ਇਹ ਡੰਮੀ ਚੀਫ ਮਿਨਿਸਟਰ ਰਹਿ ਜਾਊਗਾ। ਪਹਿਲਾਂ ਵੀ ਡੰਮੀ ਸੀ ਦਿੱਲੀ ਵਾਲੇ ਚ, ਪਰ ਉਦੋਂ ਖਤਮ ਹੀ ਹੋ ਜਾਊਗਾ। ਕਿਸੇ ਆਈਏਐਸ ਅਫਸਰ ਨੇ ਫੋਨ ਨਹੀਂ ਚੱਕਣਾ।
ਕੀ ਲੱਗਦਾ ਕਾਂਗਰਸ ਕਿਵੇਂ ਪਰਫਾਰਮ ਕਰੂ? ਕਿਉਂਕਿ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਕਹਿੰਦੀ ਆ। ਮੈਨੂੰ ਇਹ ਲੱਗਦਾ ਵੀ ਦੇਖੋ, ਇਹ ਚੀਜ਼ਾਂ ਤੇ ਵੀ ਤਾਂ ਇੱਕ ਨਾ ਉਹ ਹੋਣਾ ਚਾਹੀਦਾ ਨਾ ਕਿ ਯਾਰ ਜੇ ਬੰਦਾ ਉਹਦੀ ਗੱਲ ਝੂਠੀ ਸਾਬਤ ਹੁੰਦੀ ਆ ਤਾਂ ਕੱਲ ਨੂੰ ਉਹ ਉਹ ਵੀ ਤਾਂ ਕਹੇ ਨਾ ਕਿ ਹਾਂ ਮੈਂ ਫਲਾਣਾ ਅਹੁਦਾ ਛੱਡੂੰਗਾ, ਜਾਂ ਤੁਸੀਂ ਵੀ ਤੁਸੀਂ ਵੀ ਉਹ ਉਵੇਂ ਦਾ ਬਿਆਨ ਦਿਓ ਨਾ ਕਿ ਭਾਈ ਕਾਂਗਰਸ ਕਿੰਨਾ ਕੁ ਪਰਫਾਰਮ ਕਰਦੀ ਲੱਗਦੀ ਹੈ ਖਹਿਰਾ ਸਾਹਿਬ ਨੂੰ।
ਮੈਂ ਕਦੇ ਕਿਹਾ ਹੀ ਨਹੀਂਗਾ ਨੰਬਰਾਂ 'ਚ, ਮੈਂ ਇੰਡਲਜ ਨਹੀਂ ਕੀਤਾ, ਮੈਂ ਸਮਝਾ ਦੇਣਾ।
ਓਕੇ,
ਇਹ ਤੇਰਾਂ ਜ਼ੀਰੋ ਕਿੱਥੋਂ, ਜੋ ਤੇਰਾਂ ਬੰਦੇ ਹੀ ਹੈ ਨਹੀਂ ਇਹਨਾਂ ਕੋਲ।
ਹਾਂ
ਤਿੰਨ ਤਾਂ ਇਹਨਾਂ ਨੇ ਉਹ ਡਿਫੈਕਟਰ ਚੱਕੇ ਨੇ। ਯਾਰ ਜਿਹੜੀ ਪਾਰਟੀ ਕੋਲ ਦਸ ਸਾਲ ਦੇ ਕੰਮ ਤੋਂ ਬਾਅਦ ਤਿੰਨ ਸੀਟਾਂ ਦੇ ਉੱਤੇ ਬੰਦਾ ਹੀ ਹੈ ਨਹੀਂਗਾ।
ਹੂੰ
ਇੱਕ ਰਿੰਕੂ ਵੀ ਸਾਡਾ ਉਧਾਰ ਲੈ ਕੇ ਗਏ ਸੀ, ਉਹ ਤਿਤਲੀ ਬਣ ਕੇ ਉੱਡ ਕੇ ਕਮਲ ਦੇ ਫੁੱਲ 'ਤੇ ਚਲੇ ਗਿਆ। ਦੂਸਰੇ ਦੋ ਤਿਤਲੀਆਂ ਚੱਕ ਲੀਆਂ ਹੁਣ ਆ ਜਿਹੜੀ ਹੈਗੀ ਆ ਫਤਿਹਗੜ੍ਹ ਦੀ ਤੇ ਚੱਬੇਵਾਲ ਕਾਂਗਰਸ ਦੇ ਨੇ।
ਗੁਰਪ੍ਰੀਤ ਜੀਪੀ ਤੇ ਚੱਬੇ।
ਮਤਲਬ ਜਿਹੜੀ ਪਾਰਟੀ ਕੋਲ ਬੰਦਾ ਹੀ ਹੈ ਨਹੀਂ ਲੜਾਉਣ ਵਾਸਤੇ, ਉਹ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰੀ ਜਾਂਦੇ ਆ।
ਹੂੰ
ਮੇਰੇ ਹਿਸਾਬ ਨਾਲ ਫਲॉਪ ਹੋਣਗੇ ਬਹੁਤ। ਹੁਣ ਕਿੰਨੀਆਂ ਸੀਟਾਂ ਕੀ ਕਹਿਣਾ, ਪਰ ਚਾਰ ਕੋਨੇ ਲੜਾਈ ਵਿੱਚ Congress will be a good, should be a good party, ਸਿਰਫ ਪ੍ਰੋਵਾਈਡਡ ਕਿ ਕੈਂਡੀਡੇਟ ਚੰਗੇ ਦੇਣ। ਆਈ ਆਈ ਮੈਂ ਹਮੇਸ਼ਾ ਕੈਂਡੀਡੇਟ ਲਈ ਵਰੀਡ। ਹੁਣ ਦੇਖੋ ਕੰਧ ਹੀ ਦਿੱਤਾ ਕੈਂਡੀਡੇਟ ਇਹਨੂੰ ਨਾ, ਇਹ ਨਾ ਵੀ ਪ੍ਰਚਾਰ ਕਰਨਾ ਜ਼ਿਆਦਾ, ਇਹਨੂੰ ਵੋਟਾਂ ਆਪੇ ਪੈਣੀਆਂ ਵਾ।
ਹਾਂ, ਤੁਹਾਨੂੰ ਲੱਗਦਾ ਕਿਤੇ ਕਮਜ਼ੋਰ ਕੈਂਡੀਡੇਟ ਦਿੱਤਾ ਗਿਆ ਹੁਣ ਤੱਕ?
ਨਹੀਂ, ਮੈਂ ਕੋਈ ਟਿੱਪਣੀ ਨਹੀਂ ਕਰਨੀ। ਕੈਂਡੀਡੇਟ ਚੰਗਾ ਚਾਹੀਦਾ। ਜਿਹੜੇ ਬਾਕੀ ਵੀ ਸੀਟਾਂ ਰਹਿ ਗਈਆਂ, they should be giving good candidate. ਹਮੇਸ਼ਾ ਮੈਰਿਟ ਤੇ ਦਿਓ।
ਤੁਹਾਡੇ ਪ੍ਰਧਾਨ ਸਾਹਿਬ ਕਹਿੰਦੇ ਮੇਰੇ ਘਰ ਦੇ ਨਾਰਾਜ਼ ਹੋ ਗਏ, ਉਹ ਬਠਿੰਡੇ ਤੋਂ ਆਸ ਰੱਖੀ ਬੈਠੇ ਸੀ ਟਿਕਟ ਦੀ।
ਪਤਾ ਨਹੀਂ ਹੁਣ ਇਹ ਤਾਂ ਉਹਨਾਂ ਦੀ ਆਪਣੀ ਹੋਊਗੀ ਗੱਲ, ਮੈਂ ਨਹੀਂ ਉਹਦੇ ਬਾਰੇ ਕਹਿ ਸਕਦਾ। ਪਰ ਨਹੀਂ, ਐਂ ਤਾਂ ਜਿਹੜਾ ਜੀਤ ਮਹਿੰਦਰ ਚਾਰ ਵਾਰੀ ਦਾ ਐਮਐਲਏ ਹੈ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਕੋਈ ਏਡੀ ਪ੍ਰੋਬਲਮ ਨਹੀਂ।
ਹੂੰ
ਪਰ ਕੈਂਡੀਡੇਟ ਐਤਕੀ ਕੀ ਹੋਣਾ ਵਾ, ਲੋਕਾਂ ਨੇ ਨਾ ਉਹ ਕੀ ਕਹਿੰਦੇ ਅੰਗਰੇਜ਼ੀ ਚ ਹੁੰਦਾ ਵਨਸ ਬਿਟਨ ਟਵਾਈਸ ਸ਼ਾਈ। ਉਹ ਕੀ ਕਹਿੰਦੇ ਹੁੰਦੇ ਆ, ਦੁੱਧ ਦਾ ਕੀ ਹੁੰਦਾ ਉਹ ਲੱਸੀ ਵੀ ਫੂਕਾਂ, ਦੁੱਧ ਦਾ ਸਾੜਿਆ ਲੱਸੀ ਨੂੰ ਫੂਕ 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 ਕੇ ਪੀਂਦਾ।
ਦੁੱਧ ਦਾ ਸਾੜਿਆ। ਹਾਂਜੀ, ਹਾਂ,
ਇਦਾਂ ਹੁਣ ਜਿਹੜਾ ਹੈਗਾ ਵਾ ਇਸ ਵਕਤ ਹਾਲਾਤ ਹੈਗੇ ਨੇ ਕਿ ਇਹ ਸਾਰਾ ਮਤਲਬ ਇੱਦਾਂ ਦਾ ਮਾਹੌਲ ਪੈਦਾ ਹੋਇਆ ਹੋਇਆ।
ਹਾਂ, ਪੰਜਾਬ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਇਸ ਵੇਲੇ ਕਿਹੜੇ ਮੁੱਦੇ ਸਭ ਤੋਂ ਜ਼ਿਆਦਾ ਹਿੱਟ ਕਰ ਰਹੇ ਨੇ? ਕਿਉਂਕਿ ਜਦੋਂ ਪੋਜ਼ਿਟਿਵਸ ਲੈਂਦੇ ਆ ਤਾਂ ਆਮ ਆਦਮੀ ਪਾਰਟੀ ਜਿਹੜੀ ਬਿਜਲੀ ਮੁਫਤ ਦਿੱਤੀ ਆ, ਉਸ ਚੀਜ਼ ਨੂੰ ਗੇਨ ਕਰਦੀ ਹੋਈ ਨਜ਼ਰ ਆ ਰਹੀ ਆ,
ਬਾਦਲ ਸਾਹਿਬ ਨੇ ਟਿਊਬਲਾਂ ਦੇ ਦਿੱਤੀ ਸੀ ਕਿ ਤਿੰਨ ਤਿੰਨ ਮੈਂਬਰ ਰਹਿ ਗਏ ਉਹਨਾਂ ਦੇ।
ਪਰ ਉਸ ਵੇਲੇ ਦੂਜੀ ਵਾਰ ਰਿਪੀਟ ਹੋ ਗਏ ਜੀ।
ਮੁਫਤਖੋਰੀ politics ਨਾ ਬਹੁਤੀ ਦੇਰ ਨਹੀਂ ਚੱਲਦੀ ਹੁੰਦੀ। ਤੁਹਾਨੂੰ ਕੁਝ ਲੌਂਗ ਟਰਮ ਪਲੈਨਿੰਗ ਕਿ ਤੁਸੀਂ ਸਟੇਟ ਨੂੰ ਕਿੱਦਾਂ ਅੱਗੇ ਇੰਪਰੂਵ ਕਰੋਗੇ।
ਲੋਕਾਂ ਤੇ ਅਸਰ ਕਰਦੀਆਂ ਨੇ ਖਹਿਰਾ ਸਾਹਿਬ ਇਹ ਚੀਜ਼ਾਂ। ਲੋਕ ਤਾਂ ਕਹਿੰਦੇ ਨੇ ਯਾਰ ਅੱਜ ਆ ਮਿਲ ਰਿਹਾ ਵੀ ਬਸ ਬੱਲੇ ਬੱਲੇ।
ਮੈਨੂੰ ਮੈਨੂੰ ਸਮਹਾਉ ਮੈਨੂੰ ਮੈਂ ਨਹੀਂ ਮੰਨਦਾ ਜੀ, ਮੰਗੀ ਨਹੀਂ ਸੀ ਕਿਸੇ ਨੇ ਮੁਫਤ ਬਿਜਲੀ। ਆਪਾਂ ਤਾਂ ਬੋਝ ਪਾ ਕੇ ਬਹਿ ਗਏ। ਸੱਠ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਾ ਚਾੜਤਾ ਇਹਨਾਂ ਨੇ। ਅਕਸਰ ਉਹ ਸਬ ਫ੍ਰੀ ਸਬਸਿਡੀਜ਼ ਵਿੱਚ ਹੀ ਹੈ ਨਾ।
ਹੂੰ
ਵੀਹ ਹਜ਼ਾਰ ਕਰੋੜ ਤਾਂ ਸਾਡਾ ਇਕੱਲਾ ਸਬਸਿਡੀ ਦਾ bill P S P C L ਦਾ, ਬਿਜਲੀ ਬੋਰਡ ਦਾ ਵਾ। ਉਹਨਾਂ ਕੋਲ ਪੌੜੀ ਵੀ ਨਹੀਂ ਰਹਿ ਗਈ ਵਿਚਾਰਿਆਂ ਕੋਲ। ਪਿੰਡ 'ਚ ਜਾਂਦੇ ਨੇ ਕੰਮ ਕਰਾਉਣ, ਕਹਿੰਦੇ ਪੌੜੀ ਦੇ ਕੇ ਜਾਇਓ ਸਾਨੂੰ ਜੀ। ਗੱਡੀ ਨਹੀਂ ਰਹਿ ਗਈ, ਤਾਰਾਂ ਨਹੀਂ ਹੈਗੀਆਂ। ਮੰਗਦੇ ਨੇ ਕਿ ਟਰਾਲੀ ਵੀ ਤੁਸੀਂ ਲਿਆਓ, ਟਰਾਂਸਫਾਰਮਰ ਚੱਕਣਾ ਤਾਂ ਪੌੜੀ ਵੀ ਸਾਨੂੰ ਚਾਹੀਦੀ ਤੁਹਾਡੀ। ਤੇ ਕਾਹਦਾ ਬਿਜਲੀ ਬੋਰਡ ਹੈ ਜੀ? ਮੈਨੂੰ ਲੱਗਦਾ ਲੋਕੀ ਚਾਹੁੰਦੇ ਨੇ, ਲੋਕੀ ਮੁਫਤਖੋਰੀ ਨਾਲੋਂ ਥੋੜਾ ਜਿੱਦਾਂ let's say light ਹੀ ਆ ਬਿਜਲੀ, ਉਹ ਮੁਫਤ ਬਿਜਲੀ ਨਹੀਂ ਚਾਹੁੰਦੇ, ਉਹ ਚਾਹੁੰਦੇ ਕਿ ਬਿਜਲੀ ਨਿਰਵਿਘਨ ਆਵੇ ਤੇ ਰੇਟ ਰੀਜ਼ਨੇਬਲ ਹੋਵੇ।
ਹੂੰ
ਅਸੀਂ ਪੈਸੇ ਦੇਖੋ, ਦਸ ਪੰਦਰਾਂ ਪਰਸੈਂਟ ਲੋਕੀ ਗਰੀਬ ਹੈਗੇ ਨੇ, ਨੱਬੇ ਪਰਸੈਂਟ ਤਾਂ ਦੇਣ ਯੋਗ ਹੈਗੇ ਨੇ ਨਾ। ਉਹਨਾਂ ਨੇ ਤਾਂ ਮੰਗੀ ਨਹੀਂ ਸੀ ਕਿ ਬਿਜਲੀ ਮੁਫਤ,
ਪਰ ਕਾਂਗਰਸ ਨੇ ਜਿਹੜਾ ਹੁਣ ਰਾਸ਼ਟਰੀ ਪੱਧਰ ਤੇ ਪੱਤਰ ਜਾਰੀ ਕੀਤਾ, ਉਹਦੇ 'ਚ ਕਾਫੀ ਚੀਜ਼ਾਂ ਉਹਨਾਂ ਨੇ ਮੁਫਤ,
ਤਾਂ ਹੁਣ ਫਸ ਗਏ ਨੇ ਨਾ। ਹੁਣ ਕੰਪੀਟੀਸ਼ਨ ਹੀ ਮੁਫਤਖੋਰੀ ਦਾ ਵਾ, ਉਹ ਕੀ ਕਰਨ ਵਿਚਾਰੇ, ਦੱਸੋ ਮੈਨੂੰ।
ਮਤਲਬ ਜੇ ਤੁਸੀਂ ਸਹੀ ਗੱਲ ਕਰਦੇ ਹੋ ਤਾਂ ਜਿੱਤਣ ਦੇ ਚਾਂਸ ਘਟਦੇ ਨੇ, ਮਤਲਬ ਮੁਫਤਖੋਰੀ ਤੋਂ ਬਾਅਦ ਪਿੱਛੇ ਨਿਕਲਦੇ ਆ।
ਮੇਰਾ ਦਿਲ ਕਰਦਾ ਇਹ ਵੀ ਵਹਿਮ ਲਾਉਣਾ ਵਾ, ਇੱਕ ਵਾਰੀ ਲੋਕਾਂ ਨੂੰ ਸਹੀ ਦੱਸਣਾ ਕਿ ਦੇਖੋ ਗੱਲ ਇਹ ਆ ਕਿ ਸਾਡੀ ਸਟੇਟ ਸਵਾ ਤਿੰਨ ਲੱਖ ਕਰੋੜ ਦੀ ਕਰਜ਼ਈ ਆ ਅੱਜ।
ਹਾਂ,
ਉਹਦਾ ਅਸੀਂ ਇਕੱਤੀ ਹਜ਼ਾਰ ਇੱਕ ਸੌ ਤਰਵੰਜਾ ਕਰੋੜ ਰੁਪਈਆ ਮਹੀਨੇ ਦਾ ਸਾਲ ਮਹੀਨੇ ਦਾ ਸਾਲ ਦਾ ਇਹ ਵਿਆਜ ਭਰ ਰਹੇ ਹਾਂ ਸਾਲ ਦਾ।
ਵਿਆਜ ਹੋ ਗਿਆ।
ਉਹ ਪੰਜਾਹ ਕਰੋੜ ਰੁਪਈਆ ਦਿਹਾੜੀ ਦਾ ਵਿਆਜ ਭਰ ਰਹੇ ਹਾਂ। ਅਗਰ ਇਹ ਵਿਆਜ ਨਾ ਹੁੰਦਾ ਸਾਡੀ ਸਟੇਟ ਕਿੱਡੀ ਪ੍ਰਫੁੱਲਤ ਹੋਣੀ ਸੀਗੀ। ਕੁਛ ਨਹੀਂ ਸੀ ਕਰਨ ਦੀ ਲੋੜ, ਕਿਸੇ ਕੋਲ ਲੋਨ ਮੰਗਣ ਦੀ ਲੋੜ ਨਹੀਂ, ਕੋਈ ਸੈਂਟਰਲ ਪੈਕੇਜ ਮੰਗਣ ਦੀ ਲੋੜ ਨਹੀਂ ਸੀਗੀ। ਇਕੱਤੀ ਹਜ਼ਾਰ ਕਰੋੜ ਰੁਪਇਆ ਇਕੱਲਾ ਜੇ ਵਿਆਜ ਹੀ ਨਾ ਦੇਣਾ ਹੋਵੇ, ਤੇਰਾਂ ਹਜ਼ਾਰ ਪਿੰਡ 'ਚ ਵੰਡ ਲਓ, ਦੋ ਦੋ ਢਾਈ ਢਾਈ ਤਿੰਨ ਤਿੰਨ ਕਰੋੜ ਰੁਪਇਆ ਹਰ ਸਾਲ, ਸਾਲ ਤਾਂ ਇੱਦਾਂ ਮੁੱਕ ਜਾਂਦਾ, ਤਿੰਨ ਕਰੋੜ ਫਿਰ ਤੁਹਾਡੇ ਅਕਾਊਂਟ 'ਚ ਹੋਣਾ ਸੀਗਾ।
ਹਾਂ,
ਬਟ ਕਿਉਂਕਿ ਹੁਣ ਸਟੇਟ ਦੇ ਹਾਲਤ ਹੀ ਇੱਦਾਂ ਦੇ ਨਾਜ਼ੁਕ ਹੈਗੇ ਆ, ਤੁਸੀਂ ਜਿੰਨਾ ਮਰਜ਼ੀ ਮੁਫਤਖੋਰੀ ਕਰੀ ਚਲੋ, ਤੁਸੀਂ ਉਹਦੇ 'ਚ ਹੋਰ ਇਜ਼ਾਫਾ ਕਰ ਰਹੇ ਹੋ। ਹੁਣ ਢਾਈ ਹਜ਼ਾਰ ਕਰੋੜ ਰੁਪਇਆ ਕੱਲ੍ਹ ਪਰਸੋਂ ਫਿਰ ਚੱਕਣਾ ਪਿਆ, ਤਨਖਾਹ ਦੇਣ ਲਈ ਪੈਸੇ ਹੈ ਨਹੀਂਗੇ।
ਪਰ ਜੇ ਆ ਜੇ ਤੁਸੀਂ ਆਹ ਗੱਲ ਕਰਦੇ ਹੋ, ਜੇ ਤੁਸੀਂ ਆਹ ਗੱਲ ਲੋਕਾਂ 'ਚ ਕਰਦੇ ਹੋ, ਦੂਜਿਆਂ ਨੇ ਤਾਂ ਜਦੇ ਕਹਿਣਾ ਦੇਖੋ ਭਾਈ ਇਹਨੂੰ ਵੋਟ ਪਾਉਂਗੇ ਤੁਹਾਡਾ ਜਿਹੜਾ ਦੋ ਤਿੰਨ ਹਜ਼ਾਰ ਦਾ ਬਿੱਲ ਬਚਦਾ ਉਹ ਜਦੇ ਬਿੱਲ ਆਉਣ ਲੱਗ ਜਾਣਾ।
ਚਲੋ ਕੋਈ ਮੌਕਾ ਚਲੋ ਕੋਈ ਮੌਕਾ ਆਊਗਾ, ਮੈਂ ਨਹੀਂ ਕਹਿਣਾ ਇੰਨਾ ਬਿੱਲ ਆਊਗਾ।
ਹਾਂ
ਦੋ ਸੌ ਯੂਨਿਟ ਤਾਂ ਪਹਿਲਾਂ ਵੀ ਲੋਕਾਂ ਨੂੰ ਫ੍ਰੀ ਜਾ ਰਹੀ ਸੀ ਜੀ, ਜਿਹੜੇ ਐਸ ਸੀ ਬੀ ਸੀ ਸੀਗੇ, ਦੋ ਸੌ ਯੂਨਿਟ ਤਾਂ ਪਹਿਲਾਂ ਹੀ ਫ੍ਰੀ ਜਾ ਰਹੀ ਸੀ, ਖਰੇ ਤਿੰਨ ਸੌ ਹੀ ਜਾ ਰਹੀ ਸੀਗੀ, ਦੋ ਸੌ ਤਾਂ ਦੋ ਸੌ ਇਹਨਾਂ ਨੇ ਹੋਰ ਐਡ ਕੀਤੀ ਹੈ।
ਹੂੰ ਦੋ ਦੋ ਸੌ।
ਮੇਰਾ ਖਿਆਲ ਹੈ ਜੇ ਲੋਕਾਂ ਨੂੰ ਤੁਸੀਂ ਸੱਚ ਬੋਲੋ, ਸਮਝਾਓ ਕਿ ਸਾਡੇ ਘਰ ਦੀ ਆਰਥਿਕ ਪੋਜੀਸ਼ਨ ਆਹ ਹੈਗੀ ਆ, ਅਸੀਂ ਇੰਨਾ ਪ੍ਰੋਮਿਸ ਕਰ ਸਕਦੇ ਹਾਂ, ਇਹ ਤੋਂ ਜ਼ਿਆਦਾ ਪ੍ਰੋਮਿਸ। ਹੁਣ ਕੀ ਕੀਤਾ ਇਹਨਾਂ ਨੇ, ਹਜ਼ਾਰ ਰੁਪਇਆ ਜਨ ਔਰਤਾਂ ਦਾ ਕੀਤਾ ਪ੍ਰੋਮਿਸ, ਨਹੀਂ ਨਾ ਦੇ ਸਕੇ। ਹੁਣ ਔਰਤਾਂ ਪਤਾ ਕੀ ਕਹਿੰਦੀਆਂ ਘਰ ਵਿੱਚ ਬੈਠੀਆਂ, ਮੈਂ ਇੱਕ ਦਿਨ ਕਿਸੇ ਪਿੰਡ 'ਚ ਗਿਆ, ਉਹ ਕਹਿੰਦੇ ਕਹਿੰਦੇ ਸਾਡਾ ਪੱਚੀ ਹਜ਼ਾਰ ਰੁਪਇਆ ਮਾਰ ਲਿਆ ਭਗਵੰਤ ਮਾਨ ਨੇ। ਮੈਂ ਕਿਹਾ ਹੈ?
ਹਾਂ,
ਕਹਿੰਦੇ ਜੀ ਦੇਖ ਲਓ ਤੁਸੀਂ, ਮਹੀਨੇ ਦਾ ਹਜ਼ਾਰ ਰੁਪਇਆ ਸੀਗਾ ਤੇ ਚੌਵੀ ਮਹੀਨੇ ਹੋ ਗਏ ਨੇ।
ਪੱਚੀਵਾਂ ਮਹੀਨਾ ਚੱਲ ਰਿਹਾ, ਪੱਚੀ ਹਜ਼ਾਰ ਕਹਿੰਦੀ ਸਾਡਾ ਮਾਰ ਲਿਆ।
ਕਿਤੇ ਸਰਕਾਰ ਨੇ ਇਕੱਠਾ ਨਾ ਦੇਣਾ ਹੋਵੇ।
ਮੈਂ ਕਿੱਥੇ ਦੇ ਆਉਣਾ, ਇੰਨੇ ਪੈਸੇ ਕਿੱਥੇ ਹੈਗੇ ਜੀ?
ਅੱਛਾ ਖਹਿਰਾ ਸਾਹਿਬ, ਇੱਕ ਚਰਚਾ ਇਹ ਇਹ ਵੀ ਚੱਲ ਰਹੀ ਹੈ ਪਿਛਲੇ ਦੋ ਦਿਨਾਂ ਤੋਂ, ਕਹਿੰਦੇ ਅੰਮ੍ਰਿਤਪਾਲ ਸਿੰਘ ਜਿਹਨੂੰ ਐਨ ਐਸ ਏ ਲਾ ਕੇ ਦਿਬਰੂਗੜ੍ਹ ਭੇਜਿਆ ਹੋਇਆ, ਉਹ ਹੋ ਸਕਦਾ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ।
ਗਵਰਨਮੈਂਟ ਕੋਲ ਪੈਸੇ ਹੀ ਹੈ ਨਹੀਂਗਾ।
ਮਤਲਬ ਇਹਦੇ ਤੇ ਤੁਹਾਡਾ ਪਰਸਨਲ ਕਮੈਂਟ ਕੀ ਹੈ?
ਨਹੀਂ ਦੇਖੋ, ਇਲੈਕਸ਼ਨ ਤਾਂ ਲੜਨ ਦਾ ਸਭ ਨੂੰ ਅਧਿਕਾਰ ਹੈ। ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਨੇ ਜੇਲ੍ਹ 'ਚ ਬੈਠੇ ਜਿਤਾ ਦਿੱਤਾ ਸੀਗਾ, ਉਹ he has all the right to fight.
ਹੂੰ
ਜਿਸ ਨਾਲ ਇੰਨਾ ਬੇਇਨਸਾਫੀ ਹੋ ਰਹੀ ਆ, ਤੇ ਮੇਰੀ ਹਮਦਰਦੀ ਤਾਂ ਤੁਹਾਨੂੰ ਪਤਾ ਉਹਨਾਂ ਦੇ ਨਾਲ ਹੈਗੀ, ਪੁਰਾਣੀ ਸਾਰਿਆਂ ਨਾਲ ਹੈਗੀ। ਜਿਹੜੇ ਬੰਦੇ ਜਿਹੜੇ ਬੰਦੇ ਵਿਕਟਮਾਈਜ਼ ਹੁੰਦੇ, ਮੇਰੀ ਉਹਨਾਂ ਨਾਲ ਬਹੁਤ ਜ਼ਿਆਦਾ ਹਮਦਰਦੀ, ਕਿਉਂਕਿ ਇਹ ਸਾਰਾ ਵਿਕਟਮਾਈਜੇਸ਼ਨ ਮੈਂ ਆਪਣੇ ਪਿਤਾ ਜੀ ਦਾ, ਆਪਣੇ ਪਰਿਵਾਰ ਤੇ ਹੁੰਦੀਆਂ, ਪੁਲਿਸ ਆਉਂਦੀ, ਝੂਠੇ ਪਰਚੇ ਕਰਦੀ, ਐਨ ਐਸ ਏ ਲਾਉਂਦੀ, ਉੱਥੇ ਅਗਰਤਲਾ, ਤ੍ਰਿਪੁਰਾ ਜੇਲ੍ਹਾਂ, ਹਜ਼ਾਰੀਬਾਗ, ਬਿਹਾਰ, ਦਿੱਲੀ ਦੀ ਤਿਹਾੜ ਜੇਲ੍ਹ, ਆਹ ਸੰਗਰੂਰ ਦੀ ਜੇਲ੍ਹ 'ਚ ਮਿਲਣ ਆਇਆ ਉਹਨਾਂ ਨੂੰ ਮੈਂ। ਇਹਨੂੰ ਪੁੱਛੋ ਕਦੀ ਜੇਲ੍ਹ ਦੇਖੀ ਜਾ ਕੇ ਮੀਤ ਹੇਅਰ ਨੇ ਅੰਦਰ ਕਿਸੇ ਨੂੰ ਮਿਲਣ ਗਿਆ ਉੱਥੇ ਕੈਦੀਆਂ ਦੀ ਕੀ ਹਾਲਤ ਹੈ? ਮੈਂ ਤਾਂ ਉਹ ਵੀ ਦ੍ਰਿਸ਼ ਦੇਖਿਆ ਹੋਇਆ, ਮੈਂ ਤਾਂ ਅੰਦਰ ਆਪ ਰਿਹਾ ਹੋਇਆ ਵਾਂ। ਸੋ ਮੈਨੂੰ ਮਤਲਬ ਉਸ ਗੱਲ ਦੀ ਨਫ਼ਰਤ ਹੈ ਕਿ ਤੁਹਾਨੂੰ ਜੇ ਕੋਈ ਸੱਤਾ ਦਿੰਦਾ, ਤੁਸੀਂ ਸੱਤਾ ਦੇ ਦਾ ਦੁਰਉਪਯੋਗ ਕਰਕੇ ਕਿਸੇ ਨੂੰ ਇੰਨਾ ਕਿੱਦਾਂ ਤੁਸੀਂ ਥੱਲੇ ਲਾ ਸਕਦੇ ਹੋ? ਬਸ ਫਿਰ ਕੁਦਰਤ ਬੜੀ ਬੇਅੰਤ ਆ। ਹੁਣ ਕੇਜਰੀਵਾਲ ਹੁਣੀ ਚੀਕਾਂ ਮਾਰੀ ਜਾਂਦੇ ਨੇ ਅੰਦਰ ਬੈਠੇ, ਹਮਾਰਾ ਕੇਜਰੀਵਾਲ ਪਕੜਾ ਗਿਆ, ਉਹ ਕੱਟੜ ਇਮਾਨਦਾਰ ਹੈ। ਹਾਈ ਕੋਰਟ, ਸੁਪਰੀਮ ਕੋਰਟ ਨੇ ਜ਼ਮਾਨਤਾਂ ਰਿਜੈਕਟ ਕਰਤੀਆਂ, ਉਹ ਕਹੀ ਜਾਂਦੇ ਤੁਹਾਡੇ ਖਿਲਾਫ ਪ੍ਰੂਫ ਬੜੇ ਆ। ਆ ਅਤੀਸ਼ੀ ਜੀ ਰੋਜ਼ ਬਿਠਾ ਦਿੰਦੇ ਉੱਥੇ ਪ੍ਰੈਸ ਕਾਨਫਰੰਸ ਕਰਨ ਲਈ, ਉਹ ਕੁਰਸੀ ਤੋਂ ਚਿੰਬੜ ਗਿਆ। ਉਹ ਜਿਹੜਾ ਬੰਦਾ ਕਹਿੰਦਾ ਮੈਂ ਵਿਵਸਥਾ ਬਦਲेंगे, व्यवस्था परिवर्तन करेंगे, सत्ता परिवर्तन नहीं करेंगे, कदरों कीमतों की राजनीति करेंगे, ਕੁਰਸੀ ਨੂੰ ਚਿੰਬੜ ਗਿਆ, ਲੱਥਦਾ ਹੀ ਨਹੀਂ ਜੀ ਉੱਥੋਂ। ਤੁਸੀਂ ਮੈਨੂੰ ਦੱਸੋ ਇਮਾਨਦਾਰੀ ਨਾਲ, ਕੋਈ ਚੀਫ ਮਿਨਿਸਟਰ ਜੇਲ੍ਹ ਤੋਂ ਆਪਰੇਟ ਕਰ ਸਕਦਾ?
ਹੂੰ
ਅੱਜ ਤੱਕ ਪਝੱਤਰ ਸਾਲ ਦੇ ਇਤਿਹਾਸ ਵਿੱਚ ਆਜ਼ਾਦ ਭਾਰਤ ਵਿੱਚ ਕਿਸੇ ਚੀਫ ਮਿਨਿਸਟਰ ਨੇ ਜੇਲ੍ਹ ਜਾਣ ਜੇਲ੍ਹ ਤੋਂ ਸਰਕਾਰ ਚਲਾਈ ਹੈ? ਮਾੜੇ ਤੋਂ ਮਾੜੇ ਚੀਫ ਮਿਨਿਸਟਰ ਜਿਹੜੇ ਉਹ ਕਹਿੰਦੇ ਚੰਗਾ ਜੀ ਅਸੀਂ ਚੱਲੇ ਹਾਂ ਅੰਦਰ, ਆ ਲਓ ਜੀ ਅਸਤੀਫਾ ਤੇ ਕਿਸੇ ਹੋਰ ਨੂੰ ਬਣਾ ਲਓ।
ਤੁਸੀਂ ਤੁਸੀਂ ਤਾਂ ਹਨਾ ਵਰਤਿਆ ਕੇਜਰੀਵਾਲ ਹੋਰਾਂ ਨਾਲ ਉਹਨਾਂ ਸਮਿਆਂ 'ਚ, ਤੇ ਤੁਹਾਡਾ ਜਦੋਂ ਤੁਸੀਂ ਖੁਦ ਮੁਖਤਿਆਰੀ ਦੀ ਗੱਲ ਕੀਤੀ, ਤੁਹਾਡਾ ਸਾਰਾ ਡਿਸਪਿਊਟ ਹੋਇਆ ਪਾਰਟੀ ਦੇ ਨਾਲ। ਕੀ ਸੁਭਾਅ ਹੈ ਵੀ ਕੀ ਕਾਰਨ ਆ ਵੀ ਦੂਜੇ ਨੂੰ ਕਿਉਂ ਨਹੀਂ ਉਹ ਉਹ ਲਾਣੇਦਾਰੀ ਦੇ ਰਹੇ ਹੈਗੇ ਸਰਕਾਰ ਦੀ, ਵੀ ਮੈਂ ਆ ਕੇ ਫੇਰ ਸਾਂਭ ਲੂੰਗਾ ਜੇ ਨਿਰਦੋਸ਼ ਹੋਇਆ?
ਮੈਨੂੰ ਲੱਗਦਾ ਉਹ ਉਹਨੂੰ ਲਾਲਚੀ ਇੰਨਾ ਜ਼ਿਆਦਾ ਪੈ ਗਿਆ, ਉਹਨੂੰ ਲੱਗਦਾ ਕਿ ਜੇ ਮੈਂ ਮੁੱਖ ਮੰਤਰੀ ਦਾ ਅਹੁਦਾ ਛੱਡਤਾ, ਇੱਕ ਤਾਂ ਉਹ ਪੰਜਾਹ ਕਰੋੜ ਦਾ ਘਰ ਜਾਂਦਾ ਲੱਗਣਾ, ਕੰਫਰਟ ਦਾ ਮਜ਼ਾ ਤਾਂ ਆ ਜਾਂਦਾ ਨਾ ਜੇ ਡੇਢ ਕਰੋੜ ਦੇ ਬਾਥਰੂਮ 'ਚ ਰਹਿਣਾ, ਸਾਵੇਂ ਡੇਢ ਸੌ ਰੁਪਈਏ ਵਾਲੇ ਬਾਥਰੂਮ 'ਚ ਰਹਿਣਾ, ਠੀਕ ਹੈ ਨਾ।
ਹੂੰ
ਆਲੀਸ਼ਾਨ ਦੀ ਲਾਈਫ ਦੀ ਪੈ ਗਈ। ਭਾਈ ਸਾਹਿਬ ਨੇ ਦਸ ਬਾਰਾਂ ਪੰਦਰਾਂ ਕਿਲੋ ਭਾਰ ਵਧਾ ਲਿਆ ਜਦੋਂ ਦਾ ਇਹ ਇਹਦੀ ਅੰਦੋਲਨ ਦੀ ਫੋਟੋ ਦੇਖੋ ਤੇ ਹੁਣ ਦੀ ਫੋਟੋ ਦੇਖੋ, ਰੱਜੇ ਪੁੱਜੇ ਬੰਦੇ ਨੇ ਇਹ।
ਹੂੰ
ਸੋ ਇੱਕ ਤਾਂ ਲਾਲਚ ਆ ਗੱਦੀ ਦਾ, ਦੂਸਰਾ ਇਹਨੂੰ ਲੱਗਦਾ ਕਿ ਜੇ ਮੈਂ ਮੁੱਖ ਮੰਤਰੀ ਦਾ ਕਰਤਾ, ਜਿਹੜੀ ਪ੍ਰੋਟੈਕਸ਼ਨ ਮਾੜੀ ਮੋਟੀ ਫੀਸਾਂ ਫੂਸਾਂ ਵਕੀਲਾਂ ਦੀਆਂ ਜਾਰੀਆਂ, ਇਹ ਸਾਰੀਆਂ ਮੈਨੂੰ ਦੇਣੀਆਂ ਪੈਣੀਆਂ ਸਾਰੀਆਂ। ਇਹ ਮਹਾਰਾਜ ਇਹਨਾਂ ਨੇ ਕਾਂਗਰਸ ਦਾ ਵਕੀਲ ਕੀਤਾ ਸਿੰਘ ਵੀ, ਬਤਾਲੀ ਕਰੋੜ ਰੁਪਇਆ ਦਿੱਤਾ ਉਹਨੂੰ ਕਾਂਗਰਸ ਦੇ ਐਡਵੋਕੇਟ ਨੂੰ, ਜਿਹਨੂੰ ਪਹਿ ਹੁਣ ਤਾਂ ਕਾਂਗਰਸ ਦਾ ਸਮਝੌਤਾ ਹੁਣ ਹੋਇਆ ਨਾ ਸਿਸੋਡੀਏ ਦੀ ਅਰੈਸਟ ਵੇਲੇ।
ਹੂੰ ਹਾਂਜੀ,
ਚਲੋ ਉਹ ਐਡਵੋਕੇਟ ਕਾਉਂਸਲ ਜਿਹਦਾ ਮਰਜ਼ੀ ਬਣ ਸਕਦਾ, ਕੋਈ ਗੱਲ ਨਹੀਂ। ਉਹ ਨਾਲੇ ਤੁਸੀਂ ਕਹਿੰਦੇ ਸੀ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ congress ਕੇ ਸਾਥ ਸਮਝੌਤਾ ਨਹੀਂ ਕਰੇਂਗੇ, ਹਮ ਮਰ ਜਾਏਂਗੇ, ਬੱਚੋਂ ਕੀ ਸੌਗੰਧ ਖਾਤੇ, ਉਹਨਾਂ ਨੇ ਕੀਤਾ।
ਹੂੰ
ਬੇਸ਼ਰਮ ਬੰਦੇ ਨੇ ਜਿਹੜੇ ਕਹਿੰਦੇ ਕਿ ਉਹ ਕੀ ਕਹਿੰਦੇ,
ਸ਼ਰਮਾ
ਬੇਸ਼ਰਮਾਂ ਦੀ ਦਾਲ ਡੋਲੀ ਕਹਿੰਦੇ, ਅਸੀਂ ਤਾਂ ਭੁੰਜੇ ਬਹਿ ਕੇ ਖਾਂਦੇ ਆ। ਉਹ ਗੱਲ ਇਹਨਾਂ ਨਾਲ ਹੋ ਰਹੀ ਹੁਣ।
ਖਹਿਰਾ ਸਾਹਿਬ, ਸੰਗਰੂਰ ਵਾਲਿਆਂ ਦਾ ਨਾ ਇੱਕ ਉਲਾਮਾ ਇਹ ਆ, ਕਹਿੰਦੇ ਸਾਡੇ ਇੱਥੋਂ ਜਿਹੜਾ ਜਿੱਤਦਾ ਨਾ ਉਹਨੂੰ ਵੱਡਾ ਅਹੁਦਾ ਦਿਖਣ ਲੱਗ ਜਾਂਦਾ, ਮਤਲਬ ਉਹ ਵੀ ਸੀਟ ਛੱਡ ਕੇ ਅਗਲੇ ਅਗਲੇ ਕਦਮ ਤੇ। ਤੁਹਾਡੇ ਬਾਰੇ ਵੀ ਵਿੱਚ ਵਿੱਚ ਇਹ ਲੋਕ ਇਹ ਕਹਿੰਦੇ ਨੇ ਕਿ ਖਹਿਰੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਸੰਗਰੂਰ ਛੱਡ ਜਾਣਾ, ਮਤਲਬ ਵੀ ਵੀ ਇਹਦੇ ਨਾਲੋਂ ਚੰਗਾ ਵੀ ਲੋਕਲ ਬੰਦੇ ਨੂੰ ਲੱਭੋ। ਮਤਲਬ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਲੋਕ ਕਰਦੇ ਨੇ ਵਿੱਚ।
ਦੇਖੋ, ਮੇਰਾ ਜਿਹੜੇ ਲੋਕੀ ਤਾਂ ਮੈਨੂੰ ਜਾਣਦੇ ਨੇ ਚੰਗੀ ਤਰ੍ਹਾਂ ਨਾਲ, ਮੇਰਾ ਕਰੀਅਰ ਪੋਲੀਟੀਕਲ, ਮੈਂ ਹਾਈਲੀ ਕਮਿਟਡ ਬੰਦਾ ਵਾਂ, ਮੈਂ ਕੋਈ ਐਵੇਂ ਫਰਾਡ ਟਾਈਪ ਨਹੀਂਗਾ ਬੰਦਾ।
ਹਾਂ
ਤੇ ਮੈਂ ਬਹੁਤ ਮੈਂ ਆਪਣੇ ਦਿਮਾਗ ਨਾਲੋਂ ਦਿਲ ਨਾਲ ਚੱਲਦਾ ਵਾਂ। ਜਿਹੜੇ ਬੰਦੇ ਦਿਲ ਨਾਲ ਚੱਲਦੇ ਉਹ ਜਜ਼ਬਾਤੀ ਹੁੰਦੇ, ਇਦਾਂ ਦੇ ਗਲਤ ਫੈਸਲਾ ਨਹੀਂ ਕੋਈ ਕਰਨਗੇ। ਮੈਂ ਇਹ ਹਾਈਪੋਥੈਟੀਕਲ ਕੁਐਸਚਨ ਹੈ, ਪ੍ਰਜ਼ੰਪਸ਼ਨ ਹੈ, ਤੇ ਮੇਰਾ ਮੇਰਾ ਟਰੈਕ ਰਿਕਾਰਡ ਬੋਲਦਾ ਪਿੱਛੇ, ਸੋ ਸਾਰਾ ਕੁਝ ਠੀਕ ਰਹੂਗਾ, ਮੈਂ ਕਿਤੇ ਨਹੀਂ ਜਾਂਦਾ।
ਹੂੰ ਖਹਿਰਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਕੰਪੇਨ ਨੂੰ ਵਿੱਚ ਰੋਕ ਕੇ ਤੁਸੀਂ ਸਾਨੂੰ ਸਮਾਂ ਦਿੱਤਾ। Thank you so much.
Always welcome.